ਸਰ, ਜਿਹੜਾ ayurveda I V F ਹੈ, ਉਸ ਨੂੰ ਮੈਂ ਕਹਿ ਕਵਾਂਗੀ ਇਮਿਊਨਿਟੀ ਵੈਲਿਊ ਫੂਡ, ਕਿਉਂਕਿ ਅਸੀਂ ਤਾਂ ਫੂਡ ਦੀ ਗੱਲ ਕੀਤੀ ਹੈ ਨਾ ਕਿ ਤੁਸੀਂ ਘਰੋਂ ਜੜੀ ਬੂਟੀਆਂ ਖਾਓ, ਆਪਣੀ ਕਿਚਨ ਦੀਆਂ ਜੜੀ ਬੂਟੀਆਂ ਖਾਓ, ਸਾਡੇ ਕੋਲੋਂ ਜੜੀ ਬੂਟੀਆਂ ਲੈ ਕੇ ਜਾਓ, ਇਹ ਤਾਂ ਫੂਡ ਹੈ ਨਾ। ਅੱਜ ਦੇ ਕਪਲ ਇੰਨੇ ਤਿਆਰ ਹੈ I V F ਨੂੰ, ਇੰਨੇ ਜ਼ਿਆਦਾ ਤਿਆਰ ਹੈ, ਇਸ ਕਰਕੇ ਮੈਨੂੰ ਵੀ ਇਹ ਕੱਢਣੀ ਪਈ ਕਾਰਡ ਕਿ ਠੀਕ ਹੈ ਜੀ, ਤੁਸੀਂ ਜੇ I V F ਹੀ ਕਰਾਉਣਾ, ਕਮ ਸੇ ਕਮ ਆਪਣਾ ਸਰੀਰ ਤੇ ਬਚਾਓ, ਤੁਸੀਂ ayurveda I V F ਲੈ ਲੈਣ ਸਰ।
ਕਿਸ ਤਰੀਕੇ ਨਾਲ ਮਹਿਜ਼ ਇਹ ਸ਼ੇਕ ਜਿਹੜਾ ਅਸੀਂ ਅ, ਪੀ ਰਹੇ ਹਾਂ, ਇਸ ਦੇ ਜ਼ਰੀਏ ਹੀ ਉਸ ਨਿਆਮਤ ਨੂੰ ਅਸੀਂ ਹਾਸਲ ਕਰ ਸਕਦੇ ਹਾਂ।
ਇਹ ਡਿਟੌਕਸ ਡਰਿੰਕ ਓਵੂਲੇਸ਼ਨ ਤੋਂ ਪੰਦਰਾਂ ਦਿਨ ਪਹਿਲਾਂ ਵੀ ਯੂਜ਼ ਕਰ ਲੈਣ ਨਾ ਸਰ, ਤਾਂ ਵੀ ਡੈਫੀਨਿਟਲੀ ਪ੍ਰੈਗਨੈਂਸੀ ਕਨਸੀਵ ਉਹਨਾਂ ਨੂੰ ਹੋ ਜਾਣੀ।
ਜਿਹੜੀ ਨੈਚੁਰਲ ਪ੍ਰੈਗਨੈਂਸੀ ਹੈਗੀ ਹੈ, ਉਹਦੇ ਵਾਸਤੇ ਸਾਡੀ ਤਿਆਰੀ ਕੀ ਹੋਣੀ ਚਾਹੀਦੀ ਹੈ? ਜਿਹੜਾ ਨੂੰ ਅ, ਲੋਕ ਆਈਵੀਐਫ ਵੀ ਬਹੁਤ ਕਰਵਾ ਰਹੇ ਨੇ, ਆਈਵੀਐਫ ਦੇ ਨਾਂ ਤੇ ਲੋਕਾਂ ਨਾਲ, ਭਾਵਨਾਵਾਂ ਨਾਲ, ਸਰੀਰਾਂ ਨਾਲ, ਪੈਸੇ ਨਾਲ ਖਿਲਵਾੜ ਵੀ ਬੜਾ ਹੋ ਰਿਹਾ।
ਤੀਹ ਦਿਨ ਕਹਿੰਦੀ ਹਾਂ ਤਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਉਹ ਅਗਰ ਰੈਗੂਲਰਲੀ ਮੇਰੇ ਪੈਟਰਨਸ ਨੂੰ ਫੋਲੋ ਕਰਦੇ ਤਾਂ ਉਹ ਨੈਚੁਰਲ ਪ੍ਰੈਗਨੈਂਸੀ ਕਨਸੀਵ ਕਰ ਲੈਂਦੇ ਆ ਸਰ, ਭਾਵੇਂ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੋਵੇ। ਨੈਚੁਰਲ ਪੀਰੀਅਡਸ ਆ ਰਹੇ ਹੁੰਦੇ ਆ, ਮੇਲ ਦਾ ਸਪਰਮ ਨੈਚੁਰਲ ਹੈ, ਤਾਂ ਵੀ ਸਾਡੇ ਕੋਲ ਕਪਲ ਆਉਂਦੇ ਕਿ ਸਾਨੂੰ ਸੱਤ ਸਾਲ ਹੋ ਗਏ ਜੀ, ਅੱਠ ਸਾਲ ਹੋ ਗਏ, ਦਿੱਕਤ ਕੋਈ ਹੈਗੀ ਨਹੀਂ, ਤੇ ਤਾਂ ਵੀ ਸਾਨੂੰ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ। ਉਹਦੇ ਰੀਜ਼ਨਸ ਕੀ ਹੁੰਦੇ ਆ ਸਰ? ਉਹ ਪੇਸ਼ੈਂਟ ਮੈਰਿਜ ਤੋਂ ਬਾਅਦ ਪਤਾ ਨਹੀਂ ਕਿੰਨੇ ਐਲੋਪੈਥੀ ਡਾਕਟਰਸ ਦੇ ਕੋਲ ਘੁੰਮ ਘੁੰਮ ਕੇ ਘੁੰਮ ਘੁੰਮ ਕੇ, ਰਜਨੀ ਟੈਬਲੇਟ ਇਨਕਲੂਡਿੰਗ ਸ਼ੀ ਮੈਕਸ, ਇਹਨਾਂ ਦੇ ਨਾਲ ਉਹਨਾਂ ਦੇ ਪੀਰੀਅਡਸ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹਨਾਂ ਨੂੰ ਇਰੈਗੂਲੇਟ ਹੋ ਰਹੇ ਹੈ, ਆ ਹੀ ਨਹੀਂ ਰਹੇ, ਜਾਂ ਉਹ ਐਲੋਪੈਥੀ ਪਿਲਸ ਲੈ ਕੇ, ਜਿਹੜੀਆਂ ਪਿਲਸ ਦਸ ਦਿਨ ਲੈਂਦੇ ਹੈ, ਉਹ ਲੈ ਕੇ ਪੀਰੀਅਡਸ ਫਿਰ ਆਉਂਦੇ ਹੈ, ਤਾਂ ਇਹ ਉਹਨਾਂ ਨੇ ਤਿੰਨ ਮੰਥ ਯੂਜ਼ ਕੀਤਾ ਤਾਂ ਸਰ ਉਹਨਾਂ ਨੂੰ ਨੈਚੁਰਲ ਜਿਹੜੇ ਪੀਰੀਅਡਸ ਆਉਣ ਲੱਗ ਜਾਣਗੇ। ਕਲੀਅਰ ਹੈ ਕਿ ਜਦ ਨੈਚੁਰਲ ਪੀਰੀਅਡਸ ਆਉਂਦੇ ਹੈ ਤਾਂ ਮੈਂ ਪਹਿਲਾਂ ਵੀ ਦੱਸਿਆ ਕਿ ਅੱਠ ਤੋਂ ਦਸ ਫੋਲੀਕਲ ਹੀ ਰਿਲੀਜ਼ ਹੋਣੇ ਹੁੰਦੇ ਹੈ, ਜਿਨ੍ਹਾਂ ਦੇ ਵਿੱਚ ਇੱਕ ਪਾਵਰਫੁਲ ਫੋਲੀਕਲ ਨੇ ਐਗ ਬਣਨਾ, ਐਮਬ੍ਰਾਇਓ ਬਣਨਾ। ਆਈਵੀਐਫ ਦੇ ਵਿੱਚ ਸਰ ਹਜ਼ਾਰੋਂ ਐਗਸ ਇੱਕੋ ਟਾਈਮ ਤੇ ਤੁਹਾਡੇ ਡਿਸਟਰਬ ਹੋਣਗੇ ਤਾਂ
ਕਹਿੰਦੇ ਨੇ ਜੇ ਅਸੀਂ ਆਈਵੀਐਫ ਕਰਵਾਇਆ, ਚੰਗੀ ਭਲੀ ਸਾਡੀ ਮਾਨਸਿਕ ਸਿਹਤ ਹੈਗੀ ਸੀ, ਤੇ ਉਸ ਤੋਂ ਬਾਅਦ ਸਾਡੀ ਮਾਨਸਿਕ ਸਿਹਤ ਦਾ ਵੀ ਬੇੜਾ ਗਰਕ ਹੋ ਗਿਆ ਜੀ। ਉਹ ਕੀ ਕਾਰਨ ਹੁੰਦਾ ਜੀ?
ਤੇ ਬਾਡੀ ਮੈਕੈਨਿਜ਼ਮ ਡਿਸਟਰਬ ਹੋਣ ਤੋਂ ਬਾਅਦ ਪੀਸੀਓਡੀ ਹੋਣਾ, ਹਾਰਮੋਨ ਇੰਬੈਲੈਂਸ ਹੋਣਾ, ਫਾਈਬਰੋਇਡਸ ਹੋਣਾ, ਸਿਸਟ ਹੋਣਾ, ਪੀਰੀਅਡ ਇਰੈਗੂਲਰ ਹੋਣਾ, there are numerous diseases. ਇਹ ਸਰ ਪੰਦਰਾਂ ਕੁ ਦਿਨ ਦਿਨ ਲੈ ਲੈਣ, ਪੰਦਰਾਂ ਦਿਨਾਂ ਦੇ ਵਿੱਚ ਹੀ ਅਗਰ ਉਹਨਾਂ ਨੂੰ ਪੀਰੀਅਡਸ ਦੀ ਵੀ ਪ੍ਰੋਬਲਮ ਹੈ, ਉਹਨਾਂ ਦਾ ਓਵੂਲੇਸ਼ਨ ਪ੍ਰੋਪਰ ਨਹੀਂ ਹੋ ਰਿਹਾ, ਓਵਰੀਜ਼ ਦੇ ਵਿੱਚ ਫੋਲੀਕਲ ਬਣ ਕੇ ਰਪਚਰ ਨਹੀਂ ਹੋ ਰਹੇ, ਉਹ ਵੀ ਇੰਪਰੂਵ ਹੋਣੇ ਹੈ।
ਇੱਥੋਂ ਤੱਕ ਕਿ ਸਰ ਇਹ ਡਰਿੰਕਸ ਦੇ ਨਾਲ ਉਹਨਾਂ ਦਾ A M H level we fluctuate ਹੋ ਕੇ ਇਨਕਰੀਜ਼ ਹੁੰਦਾ ਆ। ਜੇ ਫਿਰ ਵੀ ਉਹਨਾਂ ਨੂੰ ਕੋਈ A M H level ਦੀ ਪ੍ਰੋਬਲਮ ਕਿਤੇ ਵੀ ਆਂਦੀ ਹੈ ਸਰ, ਇਸ ਅੱਗੇ ਵੀ ਮੈਂ ਦੱਸਿਆ ਸੁਭਾਗਿਆ ਕੈਪਸੂਲ, ਸੁਭਾਗਿਆ ਕੈਪਸੂਲ ਨੇ ਬਹੁਤ ਅੱਛਾ ਰਿਜ਼ਲਟ ਦਿੱਤਾ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਅੱਜ ਅਸੀਂ ਉਹ ਵਿਸ਼ਾ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਉਹ ਮੁੱਦਾ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜਿਸ ਮੁੱਦੇ ਕਰਕੇ ਨਵੇਂ ਵਿਆਹੇ ਜੋੜੇ ਜਾਂ ਕਈਆਂ ਦੇ ਵਿਆਹ ਹੋਏ ਨੂੰ ਸਾਲਾਂ ਸਾਲ ਹੋ ਜਾਂਦੇ ਨੇ, ਪਰ ਉਹ ਕੁਦਰਤ ਦੀ ਇੱਕ ਖਾਸ ਨਿਆਮਤ ਤੋਂ ਵਾਂਝੇ ਰਹਿ ਜਾਂਦੇ ਨੇ। ਬਹੁਤ ਥਾਵਾਂ ਤੇ ਭਟਕਦੇ ਨੇ, ਬਹੁਤ ਪੈਸਾ ਖਰਾਬ ਕਰਦੇ ਨੇ, ਪਰ ਪੱਲੇ ਨਿਆਮਤ ਦੀ ਥਾਂ ਤੇ ਉਹਨਾਂ ਦੇ ਨਿਰਾਸ਼ਾ ਹੀ ਪੈ ਜਾਂਦੀ ਹੈ। ਤੇ ਕਈ ਵਾਰ ਤਾਂ ਨਿਆਮਤ ਲੈਣ ਦੇ ਚੱਕਰ 'ਚ ਅਸੀਂ ਖੁਦ ਦੀ ਜ਼ਿੰਦਗੀ, ਖੁਦ ਦੀ ਲਾਈਫ ਹੈਗੀ ਆ, ਉਹ ਵੀ ਖਤਰੇ ਦੇ ਵਿੱਚ ਪਾ ਲੈਂਦੇ ਹਾਂ। ਕੀ ਮੁੱਦਾ ਹੈ, ਕੀ ਵਿਸ਼ਾ ਹੈ ਔਰ ਕਿਸ ਤਰੀਕੇ ਨਾਲ ਮਹਿਜ਼ ਇਹ ਸ਼ੇਕ ਜਿਹੜਾ ਅਸੀਂ ਪੀ ਰਹੇ ਹਾਂ, ਇਸ ਦੇ ਜ਼ਰੀਏ ਹੀ ਉਸ ਨਿਆਮਤ ਨੂੰ ਅਸੀਂ ਹਾਸਲ ਕਰ ਸਕਦੇ ਹਾਂ, ਇਹ ਮੈਂ ਨਹੀਂ ਕਹਿ ਰਿਹਾ, ਇਹ ਕਹਿ ਰਹੇ ਨੇ senior nursing officer Harmeet Kaur ji. ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਮੈਮ, ਪਹਿਲਾਂ ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ haqeeqat TV Punjabi ਤੇ, ਤੇ ਉਸ ਤੋਂ ਬਾਅਦ ਧੰਨਵਾਦ ਵੀ ਹੈ, ਬੜਾ ਟੇਸਟੀ ਜਿਹੜਾ ਸ਼ੇਕ ਅੱਜ ਤੁਸੀਂ ਸਾਨੂੰ ਟੇਸਟ ਕਰਵਾਇਆ।
ਸਤਿ ਸ਼੍ਰੀ ਅਕਾਲ ਸਾਰੇ ਦਰਸ਼ਕਾਂ ਨੂੰ ਵੀ। ਤੇ ਅਸੀਂ ਇਹ ਸ਼ੇਕ ਦੇ ਵਿੱਚ ਤਾਂ ਬਾਅਦ 'ਚ ਦੱਸਦੇ ਹਾਂ ਵੀ ਇਹਦੇ ਕੀ ਫਾਇਦੇ ਆ ਸਰ, ਉਹ ਦਰਸ਼ਕਾਂ ਨੂੰ ਵੀ ਪਿਆਵਾਂਗੇ ਤਾਂ ਕਿ ਉਹ ਸਾਡੀ ਵੀਡੀਓ ਸੁਣਦੇ ਸੁਣਦੇ ਹੀ ਇਹਦਾ ਵੀ ਸਵਾਦ ਲੈ ਲੈਣਗੇ ਤੇ ਨਾਲੇ ਬਣਾਉਣਗੇ ਸਰ। ਜੀ ਜੀ। ਤੇ ਅੱਜ ਸਰ ਅਸੀਂ ਬਹੁਤ ਇੰਪੋਰਟੈਂਟ ਮੁੱਦੇ ਤੇ ਗੱਲ ਕਰਾਂਗੇ। ਜਿਵੇਂ ਕਿ ਅਸੀਂ ਦੇਖਿਆ ਗਿਆ ਕਿ ਜਿਵੇਂ ਜਿਵੇਂ ਮਾਡਰਨ ਟੈਕਨੋਲੋਜੀ ਇਨਕਰੀਜ਼ ਹੋਈ ਹੈ ਜਿੰਨੀ ਸਪੀਡ ਦੇ ਨਾਲ, ਉਸ ਤੋਂ ਡਬਲ ਸਪੀਡ ਦੇ ਨਾਲ ਇਨਫਰਟੀਲਿਟੀ ਦੇ ਕੇਸ ਵੱਧਦੇ ਜਾ ਰਹੇ ਹੈ। ਇਸ ਗੱਲ ਨੂੰ ਤੇ ਸਾਨੂੰ ਸੌ ਦੇ ਵਿੱਚੋਂ ਸੌ ਪਰਸੈਂਟ ਹੀ ਅਸੈਪਟ ਕਰਨਾ ਪਏਗਾ। ਤੇ ਮੈਂ ਇੱਕ ਅਹਿਮ ਐਡਵਾਈਜ਼ ਦੇਣਾ ਚਾਹਾਂਗੀ, ਜਿਵੇਂ ਮੈਰਿਜ ਹੁੰਦੀ ਹੈ, ਕਪਲ ਨੂੰ ਚਾਹੀਦਾ ਹੈ ਕਿ ਮੈਰਿਜ ਤੋਂ ਜਸਟ ਬਾਅਦ ਕਿਸੇ ਅੱਛੇ ayurveda ਡਾਕਟਰ ਦੇ ਨਾਲ ਕੰਸਲਟ ਕਰਨ, ਉਹਨਾਂ ਦੇ ਕੋਲ ਜਾਣ, ਜਦਕਿ ਇਹ ਦੇਖਣ ਕਿ ਅਸੀਂ ਹੁਣ ਇੱਕ ਸਾਲ ਘੁੰਮਣਾ ਹੈ, ਇੱਧਰੋਂ ਉੱਧਰੋਂ ਗਲਤ ਖਾਣਾ ਪੀਣਾ ਹੈ, ਕਿਉਂਕਿ ਹਸਬੈਂਡ ਵੀ ਸ਼ੌਂਕ ਹੁੰਦਾ ਜੀ ਮੇਰੀ ਨਵੀਂ ਨਵੀਂ ਮੈਰਿਡ ਲਾਈਫ ਹੈ, ਅਸੀਂ ਉੱਥੇ ਘੁੰਮ ਲਈਏ, ਉੱਥੇ ਘੁੰਮ ਲਈਏ, ਆਹ ਖਾ ਪੀ ਲਈਏ। ਸਰ ਪ੍ਰੋਬਲਮਸ ਤੇ ਇਨਫਰਟੀਲਿਟੀ ਦੀਆਂ ਪਹਿਲਾਂ ਹੀ ਥੋੜ੍ਹੀਆਂ ਬਹੁਤ ਥੋੜ੍ਹੀਆਂ ਬਹੁਤ ਹੁੰਦੀਆਂ ਹੀ ਆ, ਜਿੱਦਾਂ ਇਨਫਰਟੀਲਿਟੀ ਦੇ ਕੇਸਿਸ ਆ, ਤੇ ਉਹ ਅਸੀਂ ਛੇ ਸੱਤ ਮਹੀਨੇ ਗਲਤ ਖਾ ਪੀ ਕੇ ਅਸੀਂ ਉਸ ਪ੍ਰੋਬਲਮ ਨੂੰ ਹੋਰ ਵੀ ਪਕਾ ਲੈਂਦੇ ਹਾਂ, ਜਦੋਂ ਨੂੰ ਸਾਨੂੰ ਸਮਾਜ ਕਹਿਣ ਲੱਗਦਾ ਹੈ ਜੀ ਇਹ ਪ੍ਰੈਗਨੈਂਸੀ ਕਨਸੀਵ ਕਿਉਂ ਨਹੀਂ ਹੋਈ। On the other hand sir, ਜੇ ਅਸੀਂ ਇਹੀ ਮੈਰਿਜ ਤੋਂ ਜਸਟ ਬਾਅਦ ayurveda ਡਾਕਟਰ ਦੇ ਨਾਲ ਕੰਸਲਟ ਕਰ ਲਈਏ ਤੇ ਸਾਡੀਆਂ ਜਿਹੜੀਆਂ ਥੋੜ੍ਹੀਆਂ ਬਹੁਤ ਪ੍ਰੋਬਲਮਸ ਆਈਆਂ ਹੋਣ, ਮੰਨ ਲਓ ਡਾਕਟਰ ਨੇ ਐਡਵਾਈਸ ਕੀਤਾ, ਅਸੀਂ ਉਹੀ ਛੇ ਸੱਤ ਮਹੀਨੇ ਆਪਣੀ ਡਾਈਟ ਤੇ ਆਪਣੀ ਲਾਈਫ ਸਟਾਈਲ ਨੂੰ ਉਸ ਤਰੀਕੇ ਹੀ ਅਸੀਂ ਫੋਲੋ ਕਰ ਲਈਏ ਤਾਂ ਕਿ ਆਉਣ ਵਾਲੇ ਛੇ ਸੱਤ ਮਹੀਨਿਆਂ ਤੱਕ ਸਾਨੂੰ ਕੋਈ ਵੀ ਸਮਾਜ 'ਚ ਇਹ ਕਹਿਣ ਵਾਲਾ ਨਾ ਹੋਵੇ, ਕਿਉਂਕਿ ਉਦੋਂ ਤੱਕ ਤਾਂ ਪ੍ਰੈਗਨੈਂਸੀ ਕਨਸੀਵ ਹੋਈ ਹੋਣੀ ਹੈ। ਸਰ ਉਸ ਟਾਈਮ ਤੱਕ ਅਸੀਂ ਮੈਡੀਸਿਨਸ ਲੈ ਕੇ ayurveda.
ਮਾਫ ਕਰਨਾ ਮੈਮ, ਤੁਹਾਨੂੰ ਮੈਂ ਰੋਕ ਰਿਹਾ ਵਿੱਚੋਂ। ਹਰਮੀਤ ਜੀ, ਤੁਸੀਂ ਕਹਿ ਰਹੇ ਹੋ ਕਿ ਛੇ ਸੱਤ ਮਹੀਨਿਆਂ ਦੇ ਵਿੱਚ ਪ੍ਰੈਗਨੈਂਸੀ ਆਯੁਰਵੈਦਿਕ ਮੁਤਾਬਕ, ਆਯੁਰਵੈਦਿਕ ਟਰੀਟਮੈਂਟ ਢੰਗ ਦੇ ਮੁਤਾਬਕ ਹੋ ਜਾਏਗੀ। ਪਰ ਇੱਥੇ ਤਾਂ ਜੀ ਸੱਤ ਸੱਤ ਸਾਲ ਹੋ ਗਏ, ਵੀਹ ਵੀਹ ਪੱਚੀ ਪੱਚੀ ਸਾਲ ਹੋ ਗਏ। ਸਾਨੂੰ ਤੁਸੀਂ ਇਹ ਦੱਸੋ ਵੀ ਜਿਹੜੀ ਨੈਚੁਰਲ ਪ੍ਰੈਗਨੈਂਸੀ ਹੈਗੀ ਹੈ, ਉਹਦੇ ਵਾਸਤੇ ਸਾਡੀ ਤਿਆਰੀ ਕੀ ਹੋਣੀ ਚਾਹੀਦੀ ਹੈ? ਜਿਹੜਾ ਨੂੰ ਲੋਕ IVF ਵੀ ਬਹੁਤ ਕਰਵਾ ਰਹੇ ਨੇ, IVF ਦੇ ਨਾਂ ਤੇ ਲੋਕਾਂ ਨਾਲ, ਭਾਵਨਾਵਾਂ ਨਾਲ, ਸਰੀਰਾਂ ਨਾਲ, ਪੈਸੇ ਨਾਲ ਖਿਲਵਾੜ ਵੀ ਬੜਾ ਹੋ ਰਿਹਾ।
ਸਰ, ਜਿਵੇਂ ਹੁਣੇ ਤੁਸੀਂ ਗੱਲ ਕੀਤੀ ਕਿ ਡਾਕਟਰਸ ਦੇ ਕੋਲ ਜਾਂਦੇ ਹੈ ਤਾਂ ਉਹ ਡਾਕਟਰ ਨੇ ਉਹਨਾਂ ਨੂੰ ਐਡਵਾਈਸ ਕੀ ਕਰਨਾ? ਸਰ, ਉਹਨਾਂ ਨੂੰ ਐਡਵਾਈਸ ਸਭ ਤੋਂ ਪਹਿਲਾਂ ਡਾਕਟਰ ਨੇ ਤਾਂ ਇਹ ਕਹਿਣਾ ਕਿ ਹਾਂਜੀ, ਇੱਥੋਂ ਤੱਕ ਕਿ ਸਰ ਨੈਚੁਰਲ ਪੀਰੀਅਡਸ ਆ ਰਹੇ ਹੁੰਦੇ ਆ, ਮੇਲ ਦਾ ਸਪਰਮ ਨੈਚੁਰਲ ਹੈ, ਤਾਂ ਵੀ ਸਾਡੇ ਕੋਲ ਕਪਲ ਆਉਂਦੇ ਕਿ ਸਾਨੂੰ ਸੱਤ ਸਾਲ ਹੋ ਗਏ ਜੀ, ਅੱਠ ਸਾਲ ਹੋ ਗਏ, ਦਿੱਕਤ ਕੋਈ ਹੈਗੀ ਨਹੀਂ, ਤੇ ਤਾਂ ਵੀ ਸਾਨੂੰ ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ। ਉਹਦੇ ਰੀਜ਼ਨਸ ਕੀ ਹੁੰਦੇ ਆ ਸਰ? ਉਹ ਪੇਸ਼ੈਂਟ ਮੈਰਿਜ ਤੋਂ ਬਾਅਦ ਪਤਾ ਨਹੀਂ ਕਿੰਨੇ ਐਲੋਪੈਥੀ ਡਾਕਟਰਸ ਦੇ ਕੋਲ ਘੁੰਮ ਘੁੰਮ ਕੇ ਘੁੰਮ ਘੁੰਮ ਕੇ, ਸਰ ਇਹ ਤਿੰਨ ਟ੍ਰੀਟਮੈਂਟਸ ਮੈਂ ਦਿਖਾਣੀ ਹੈਗੀ ਆ। ਜਦੋਂ ਡਾਕਟਰਸ ਦੇ ਕੋਲ ਜਾਂਦੇ ਆ ਸਰ, ਉਹਨਾਂ ਨੇ ਕੋਈ ਨਾ ਕੋਈ ਹਾਰਮੋਨਸ ਪਿਲਸ ਦੇਣੀਆਂ ਹੀ ਹੁੰਦੀਆਂ, ਇੰਜੈਕਸ਼ਨਸ ਉਹਨਾਂ ਨੂੰ ਦੇਣੇ ਹੀ ਹੁੰਦੇ ਆ।
ਇਹ ਇਹ ਕੋਈ ਨਵਾਂ ਚਾਰਟ ਕੱਢਿਆ ਜੀ ਇਸ ਵਾਰ?
ਸਰ, ਇਹ ਇਸੇ ਕਰਕੇ ਮੈਂ ਸ਼ਾਰਟਲੀ, ਕਿਉਂਕਿ ਇਤਨਾ ਟਾਈਮ ਨਹੀਂ ਹੁੰਦਾ ਕਿ ਵੀਡੀਓ ਦੇ ਵਿੱਚ ਸਾਰਾ ਡਿਟੇਲ ਦੱਸ ਸਕੀਏ, ਪਰ ਅੱਜ ਮੈਂ ਟੂ the point ਹੀ ਸਾਰੀ ਗੱਲ ਕਲੀਅਰ ਕਰ ਦੇਣੀ ਹੈ ਕਿ ਜਿਵੇਂ ਉਹ ਡਾਕਟਰ ਦੇ ਕੋਲ ਪ੍ਰੈਗਨੈਂਸੀ ਪਲਾਨ ਕਰਨ ਲਈ ਜਾਂਦੇ ਆ, ਟ੍ਰੀਟਮੈਂਟ ਲੈਂਦੇ ਆ, ਪਹਿਲਾ ਕੰਮ ਕੀ ਹੁੰਦਾ ਸਰ? ਉਹਨਾਂ ਨੂੰ ਹਾਰਮੋਨਸ ਦੇਣਾ, ਪਿਲਸ ਦੇਣਾ, ਐਲੋਪੈਥੀ ਇੰਜੈਕਸ਼ਨਸ ਦੇਣਾ, ਜਿਹੜੇ ਕਿ ਫੁੱਲ ਆਫ ਕੈਮੀਕਲਸ ਹੈ। ਐਕਸਟਰਨਲੀ ਕੈਮੀਕਲਸ ਉਹਨਾਂ ਦੇ ਅੰਦਰ ਇਨਸਰਟ ਹੁੰਦੇ ਆ ਸਰ, ਉਹਦੇ ਨਾਲ ਉਹਨਾਂ ਨੂੰ ਪੀਰੀਅਡਸ ਜਾਂ ਹੋਰ ਪ੍ਰੋਬਲਮ ਉਹਨਾਂ ਨੂੰ ਫੇਸ ਕਰਨੀਆਂ ਪੈਂਦੀਆਂ, ਉਹਨਾਂ ਦੇ ਹਾਰਮੋਨ ਇੰਬੈਲੈਂਸ ਹੋ ਜਾਂਦੇ ਹੈਗੇ ਆ। ਫਿਰ ਅਗਰ ਇਹ ਸਕਸੈਸ ਨਹੀਂ ਹੋਇਆ ਤੇ ਇਹ ਨੋ ਡਾਊਟ ਹਰ ਪਰਸਨ ਸੁਣਨ ਵਾਲੇ ਨੂੰ ਪਤਾ ਹੈ ਜਿਹੜਾ ਸਫਰਰ ਹੈ, ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਜਾਂਦਾ ਜੀ ਤੁਹਾਡਾ ਆਈਯੂਆਈ ਹੋਏਗਾ। ਆਈਯੂਆਈ ਸਕਸੈਸ ਨਹੀਂ ਹੋਇਆ ਤੇ ਜੇ ਆਈਯੂਆਈ ਵੀ ਦੇ ਰਹੇ ਹੈ ਤਾਂ ਉਹ ਵੀ ਤਾਂ ਫਿਰ ਫੁੱਲ ਆਫ ਕੈਮੀਕਲਸ ਹੀ ਹੈ। ਤੇ ਉਸ ਤੋਂ ਬਾਅਦ ਥਰਡ ਆਪਸ਼ਨ ਆ ਜਾਂਦਾ ਉਹਨਾਂ ਕੋਲ IVF। ਸਰ, ਇੱਕ ਗੱਲ ਮੈਨੂੰ ਕਲੀਅਰਲੀ ਦੱਸੋ, ਤੁਸੀਂ ਕੀ ਕਹੋਗੇ ਕਿ IVF ਔਰ ਆਈਯੂਆਈ ਜਾਂ ਜਿਹੜਾ ਵੀ ਇਹ ਐਲੋਪੈਥੀ ਟ੍ਰੀਟਮੈਂਟਸ ਹੈ, ਇਹ ਕਿੰਨੇ ਪਰਸੈਂਟ ਸਕਸੈਸ ਹੋ ਰਹੇ ਹੈ ਅੱਜ ਦੇ ਟਾਈਮ ਤੇ? ਐਜ਼ ਅ ਦਰਸ਼ਕ ਤੁਸੀਂ ਮੈਨੂੰ ਦੱਸੋ ਕਿੰਨੇ ਪਰਸੈਂਟ ਸਕਸੈਸ ਰੇਟ ਹੈ ਸਰ ਇਹਦਾ?
ਹਰਮੀਤ ਜੀ, ਉਹ ਤਾਂ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਟਰੀਟਮੈਂਟ ਦਵਾਂਗੇ, ਜਿੰਨੀ ਕੁ ਮੈਨੂੰ ਨੌਲੇਜ ਹੈਗੀ ਹੈ, ਪਰ ਗਰੰਟੀ ਕੋਈ ਨਹੀਂ। ਉਹ ਤਾਂ ਇਹ ਗੱਲ ਕਹਿੰਦੇ ਨੇ ਸਕਸੈਸ ਰੇਟ ਦੀ, ਜੇ ਇਸ ਨੂੰ ਪੁੱਛੀ ਵੀ ਕਿੰਨੇ ਪਰਸੈਂਟ ਚਾਂਸ ਨੇ।
ਫਰੈਂਕਲੀ ਕਿਹਾ ਜਾਂਦਾ ਹੈ ਜੀ ਸਿਰਫ ਸਕਸੈਸ ਰੇਟ ਵੀਹ ਤੋਂ ਪੱਚੀ ਪਰਸੈਂਟ ਹੀ ਹੋਏਗਾ। ਤੇ ਕਪਲ ਇਹ ਦਿਮਾਗ ਲਾਣ, ਜੇ ਸਕਸੈਸ ਰੇਟ ਵੀਹ ਪਰਸੈਂਟ ਹੀ ਸੌ ਦੇ ਵਿੱਚੋਂ, then why to get surgery and all these chemical treatments? ਜਦਕਿ ਅਸੀਂ ਹੁਣ ਇਹੀ IVF ਦੀ ਤੁਸੀਂ ਜਿਹੜੀ ਹੈ, ਅਸੀਂ ਅਸੀਂ IVF ਨੂੰ ayurveda IVF ਕਵਾਂਗੇ। ਚਲੋ ਹੋਰ ਦੱਸੋ ਸਰ, ਅਸੀਂ ਆਪਣੇ ਟ੍ਰੀਟਮੈਂਟ ਨੂੰ ayurveda IVF ਕਵਾਂਗੇ।
ਵੀ ਮਤਲਬ ਤੁਸੀਂ ਇਹ ਕਹਿ ਰਹੇ ਹੋ ਵੀ ਜਿਹਨੇ IVF ਕਰਵਾਉਣਾ ਹੀ ਹੈ, ਉਹ ਆਯੁਰਵੈਦਿਕ IVF ਕਰਵਾਵੇ।
ਜੀ ਬਿਲਕੁਲ ਸਰ, ਮੈਂ ਇਹ ਕਵਾਂਗੀ ਕਿ
ਨਹੀਂ ਫਿਰ ਜੇ ਫਿਰ ਉਹ ਜਿਹੜਾ ਫਿਰ ਮਾਡਰਨ ਵਾਲਾ, ਉਹਦੇ 'ਚ ਕੀ ਘਾਟ ਹੈ ਜੀ ਤੁਸੀਂ ਕਹਿ ਰਹੇ ਹੋ?
ਉਹੀ ਉਸੇ ਕਰਕੇ ਤਾਂ ਮੈਂ ਮੈਨੂੰ ਹੈਲਪਲੈਸਲੀ IVF ਵਰਡ ਦੇਣਾ ਪਿਆ, ਕਿਉਂਕਿ ਅੱਜ ਦੇ ਕਪਲ ਇੰਨੇ ਤਿਆਰ ਹੈ IVF ਨੂੰ, ਇੰਨੇ ਜ਼ਿਆਦਾ ਤਿਆਰ ਹੈ। ਇਸ ਕਰਕੇ ਮੈਨੂੰ ਵੀ ਇਹ ਕੱਢਣੀ ਪਈ ਕਾਰਡ ਕਿ ਠੀਕ ਹੈ ਜੀ, ਤੁਸੀਂ ਜੇ IVF ਹੀ ਕਰਾਉਣਾ, ਕਮ ਸੇ ਕਮ ਆਪਣਾ ਸਰੀਰ ਤੇ ਬਚਾਓ, ਤੁਸੀਂ ayurveda IVF ਲੈ ਲੈਣ। ਸਰ, ਮੈਂ ਇਸ ਨੂੰ ਡਿਫਾਈਨ ਕਰਾਂ ਤਾਂ ਡਿਫਾਈਨ ਕਰਾਂਗੀ ਬੜੇ ਕੌੜੇ ਸ਼ਬਦਾਂ ਦੇ ਵਿੱਚ। ਮੇਰਾ IVF ਜਿਹੜਾ ਹੈ, ਵੈਸੇ ਤਾਂ ਸਰ ਮੇਰੇ ਵਾਲੇ ਜਿਹੜਾ ਆਯੁਰਵੇਦਾ ਹੈ, ਇਸ ਨੂੰ ਮੈਂ ਕਹਾਂਗੀ ਇਮਿਊਨਿਟੀ ਵੈਲਿਊ, ਵੀ ਜਿਹੜੀ ਤੁਹਾਡੀ ਨੈਚੁਰਲ ਇਮਿਊਨਿਟੀ ਹੈ ਤੇ ਉਸ ਨੂੰ ਐਲੋਪੈਥੀ IVF ਨੇ ਫੂਲ ਕਰ ਦੇਣਾ।
ਮਤਲਬ ਮੂਰਖ ਬਣਾਉਣ ਵਾਲੀ ਗੱਲ ਹੈ।
ਉਹ ਤਾਂ ਡਿਸਟਰਬ ਹੀ ਕਰ ਦੇਣੀ ਹੈ ਨਾ ਸਰ, ਡਿਸਟਰੋਏ ਕਰ ਦੇਣੀ ਹੈ।
ਤੇ ਫਿਰ ਜਿਹੜਾ ਆਯੁਰਵੇਦ ਫਿਰ ਤੇ ਫਿਰ ਜਿਹੜਾ ਆਯੁਰਵੈਦਿਕ IVF ਹੈ, ਉਹਨੂੰ ਕੀ ਮੰਨਦੇ ਹੋ?
ਸਰ ਦੇਖੋ, ਹੁਣ ਜੇ ਦੋਨਾਂ ਨੂੰ ਕੰਪੇਅਰ ਕਰੀਏ, ਕਿਹਨੂੰ ਨਹੀਂ ਪਤਾਗਾ ਕਿ ayurveda ਟ੍ਰੀਟਮੈਂਟ ਤਾਂ ਸਿਰਫ ਅਸੀਂ ਤੁਹਾਨੂੰ, ਮੈਂ ਸ਼ੁਰੂ ਤੋਂ ਹੀ ਕਹਿੰਦੀ ਆ ਰਹੀ ਹਾਂ ਕਿ ਹਰ ayurveda ਟ੍ਰੀਟਮੈਂਟ ਤੁਹਾਡੀ ਕਿਚਨ ਦੇ ਵਿੱਚ, ਕਿਚਨ ਨੂੰ ਆਪਣੀ ਇੱਕ ਫਾਰਮੇਸੀ ਬਣਾ ਲਓ ਕਿ ਸਾਡੀ ਕਿਚਨ ਹੀ ਟ੍ਰੈਡੀਸ਼ਨਲ ਟਾਈਮ ਤੇ ਜਿਸ ਤਰ੍ਹਾਂ ਸਾਡੇ ਘਰ ਦੇ ਵਿੱਚ ਹੀ ਜੜੀ ਬੂਟੀਆਂ ਹੀ ਸਾਡੀਆਂ ਦਵਾਈਆਂ ਹੁੰਦੀਆਂ ਸੀਗੀਆਂ, ਇਹੀ ਸੋਚੋ। ਮੈਂ ਅੱਜ ਇਹੀ ਤੁਹਾਨੂੰ ਐਡਵਾਈਸ ਕਰਾਂਗੀ ਕਿ ਤੀਹ ਦਿਨ ਸਰ, ਮੇਰੇ ਪੁਰਾਣੇ ਪੇਸ਼ੈਂਟਸ ਨੇ ਮੇਰੀਆਂ ਐਡਵਾਈਸ ਨੂੰ, ਮੈਨੂੰ ਲੱਗਦਾ ਮੈਂ ਤੀਹ ਦਿਨ ਕਹਿੰਦੀ ਹਾਂ ਤਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਉਹ ਅਗਰ ਰੈਗੂਲਰਲੀ ਮੇਰੇ ਪੈਟਰਨਸ ਨੂੰ ਫੋਲੋ ਕਰਦੇ ਤਾਂ ਉਹ ਨੈਚੁਰਲ ਪ੍ਰੈਗਨੈਂਸੀ ਕਨਸੀਵ ਕਰ ਲੈਂਦੇ ਆ ਸਰ, ਭਾਵੇਂ ਉਹਨਾਂ ਨੂੰ ਕੋਈ ਵੀ ਪ੍ਰੋਬਲਮ ਹੋਵੇ। ਮੈਂ ਪਿਛਲੀ ਵੀਡੀਓ 'ਚ ਵੀ ਇਹ ਕਿਹਾ ਸਰ।
ਅੱਛਾ ਮੈਮ, ਤੁਸੀਂ ਕਹਿ ਰਹੇ ਹੋ ਕਿ ਜਿਹੜਾ IVF ਹੈਗਾ ਉਹ ਇਮਿਊਨਿਟੀ ਵੈਲਿਊ, ਮਤਲਬ ਤੁਹਾਨੂੰ ਮੂਰਖ ਬਣਾ ਰਿਹਾ ਹੈ, ਉਹ ਕਿਵੇਂ ਜੀ?
ਸਰ, ਜਿਵੇਂ ਸਾਡੇ ਕੋਲ ਪੇਸ਼ੈਂਟ ਆਉਂਦੇ ਆ, ਮੰਨ ਲਓ ਸੰਤਾਲੀ ਇਅਰ ਦੀ ਲੇਡੀ ਹੈ, ਉਹ ਕਹਿ ਰਹੀ ਹੈ ਜੀ ਮੈਨੇ ਮਤਲਬ ਉਹ ਵੀ ਕਰਾ ਲਿਆ ਹੈਗਾ, ਟਿਊਬ ਰਿਮੂਵ ਕਰਾ ਲਈ ਹੋਈ ਹੈ, ਮੇਰਾ ਆਈ ਯੂ ਆਈ ਹੋ ਚੁੱਕਿਆ ਹੋਇਆ, ਮੈਂ ਪੰਜ ਵਾਰੀ IVF ਲੈ ਚੁੱਕੀ ਹਾਂ, ਹਜੇ ਬੱਚਾ ਨਹੀਂ ਹੈ। ਤੇ ਜੇ ਉਧਰੋਂ ਸੰਤਾਲੀ ਸਾਲ ਦੀ ਏਜ ਵੀ ਹੋ ਗਈ ਤਾਂ ਉਹਨਾਂ ਨੂੰ ਪਤਾ ਹੈ ਕਿ IVF ਦੇ ਸਾਈਡ ਇਫੈਕਟਸ ਕਿੰਨੇ ਜ਼ਿਆਦਾ ਹੈ ਸਰ। ਜੇ ਅਸੀਂ ਸਾਈਡ
ਨਹੀਂ, IVF ਦੇ ਸਾਈਡ ਇਫੈਕਟ
ਸਰ ਬੇਬੀ ਤਾਂ ਹੋਇਆ ਨਹੀਂ ਨਾ ਹੁਣ ਅਸੀਂ ਗੱਲ,
ਉਹ ਤਾਂ ਸਾਨੂੰ ਦੱਸਦੇ ਹੀ ਨਹੀਂ ਹੈਗੇ, ਉਹ ਤਾਂ ਸਾਨੂੰ ਸਿਰਫ ਬੱਚਾ ਦਿਖਾ ਦਿੰਦੇ ਨੇ, ਸਾਈਡ ਇਫੈਕਟ ਤਾਂ ਕੁਝ ਦੱਸਦੇ ਨਹੀਂ ਜੀ।
ਸਾਈਡ ਇਫੈਕਟ ਉਹ ਕਿਉਂ ਦੱਸਣਗੇ ਸਰ? ਸਾਈਡ ਇਫੈਕਟ ਤੁਹਾਨੂੰ ਮੈਂ ਕਲੀਅਰ ਕਰ ਦਿੰਦੀ ਹਾਂ ਸਰ। ਦੇਖੋ ਸਰ, IVF ਦੇ ਵਿੱਚ ਕੀ ਹੋਣਾ, IVF ਤੁਹਾਡੇ ਤੁਹਾਨੂੰ ਐਗ ਔਰ ਸਪਰਮ ਨੂੰ ਬਾਹਰ ਫਿਊਜ਼ ਕਰਕੇ ਅੰਦਰ ਇਨਸਰਟ ਕਰਨਗੇ। ਸਰ ਕਲੀਅਰ ਹੈ ਕਿ ਜਦ ਨੈਚੁਰਲ ਪੀਰੀਅਡਸ ਆਉਂਦੇ ਹੈ ਤਾਂ ਮੈਂ ਪਹਿਲਾਂ ਵੀ ਦੱਸਿਆ ਕਿ ਅੱਠ ਤੋਂ ਦਸ ਫੋਲੀਕਲ ਹੀ ਰਿਲੀਜ਼ ਹੋਣੇ ਹੁੰਦੇ ਹੈ, ਜਿਨ੍ਹਾਂ ਦੇ ਵਿੱਚ ਇੱਕ ਪਾਵਰਫੁਲ ਫੋਲੀਕਲ ਨੇ ਐਗ ਬਣਨਾ, ਐਮਬ੍ਰਾਇਓ ਬਣਨਾ। IVF ਦੇ ਵਿੱਚ ਸਰ ਹਜ਼ਾਰੋਂ ਐਗਸ ਇੱਕੋ ਟਾਈਮ ਤੇ ਥੋੜੇ ਡਿਸਟਰਬ ਹੋਣਗੇ। ਤਾਂ ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿਹੜਾ ਮੈਨੋਪੌਜ਼ ਹੈ, ਜਦੋਂ ਬੱਚੀ ਜਨਮ ਲੈਂਦੀ ਹੈ ਤਾਂ ਉਹਦੇ ਇੱਕ ਮਿਲੀਅਨ ਫੋਲੀਕਲਸ ਹੁੰਦੇ ਆ, ਜਦੋਂ ਤੱਕ ਮੈਨੋਪੌਜ਼ ਹੋਣਾ ਹੈ ਤੇ ਉਹ ਉਸ ਏਜ ਤੱਕ ਡਿਸ ਸਾਰੇ ਖਤਮ ਹੋ ਜਾਂਦੇ ਆ।
ਜੀ ਜੀ।
ਹੁਣ ਮੈਂ ਦੇਸੀ ਸ਼ਬਦਾਂ 'ਚ ਕਵਾਂ ਤੇ ਆਪਾਂ ਹਜ਼ਾਰ ਐਗਸ ਜਿਹੜੇ ਹੈਗੇ ਆ, ਉਹ ਤਾਂ ਇੱਕ ਵਾਰੀ ਆਪਾਂ ਯੂਜ਼ ਕਰ ਲੈਂਦੇ, ਜਿਹਦੇ ਵਿੱਚ ਆਪਾਂ ਤਿੰਨ ਜਾਂ ਚਾਰ ਐਗਸ ਲਾਸਟ ਤੇ ਕਹਿੰਦੇ ਕਿ ਇਹ ਟਵਿੰਸ ਹੋਣਗੇ ਆ, ਤਿੰਨ ਬੇਬੀ ਹੋਣਗੇ, ਮੀਨਸ ਉਹਨਾਂ ਦੇ ਵਿੱਚ ਇੱਕ ਹੀ ਐਮਬ੍ਰਿਓ ਬਣਿਆ, ਤਾਂ ਕਿੰਨੇ ਐਗ ਸਰ ਇੱਕ ਟਾਈਮ ਦਾ IVF ਨਾਲ ਡਿਸਟਰਬ ਹੋਏ? ਤਾਂ ਸਿੱਧੇ ਸ਼ਬਦਾਂ ਦੇ ਵਿੱਚ ਅਰਲੀ ਮੈਨੋਪੌਜ਼ ਹੋਣਾ ਆਬਵੀਅਸ ਹੈ। ਇੱਕ ਤਾਂ IVF ਲੈ ਲਿਆ,
ਮਤਲਬ ਜਿਨ੍ਹਾਂ ਨੇ ਆਈ ਜਿਨ੍ਹਾਂ ਨੇ IVF ਦੀ ਜਿਨ੍ਹਾਂ ਨੇ ਤਿਆਰੀ ਕੀਤੀ ਹੋਈ ਹੈ, ਤਾਂ ਇਹ ਵੀ ਤਿਆਰੀ ਨਾਲ ਕਰਕੇ ਰੱਖਣ ਕਿ ਅਗਰ ਉਹਨਾਂ ਦੀ ਪੀਰੀਅਡਸ ਹੈਗੇ ਨੇ ਉਹ ਚਾਲੀ ਜਾਂ ਪੰਤਾਲੀ ਸਾਲ ਤੇ ਜਾ ਕੇ ਬੰਦ ਹੋਣਗੇ ਕੁਦਰਤੀ ਢੰਗ ਨਾਲ, ਤਾਂ IVF ਲੈਣ ਤੋਂ ਬਾਅਦ ਇਹ ਸੀਮਾ ਪੈਂਤੀ ਵੀ ਹੋ ਸਕਦੀ ਹੈ।
ਇਹ ਹੈਗੀ ਹੈ ਸਰ, ਹੁੰਦੀ ਹੈ ਅਰਲੀ ਮੈਨੋਪੌਜ਼ ਹੋਣਾ। ਫਿਰ ਸਾਡੇ ਕੋਲ ਪੇਸ਼ੈਂਟ ਇਸ ਤਰ੍ਹਾਂ ਦੇ ਆ ਰਹੇ ਜੀ, ਮੈਮ IVF ਸਕਸੈਸ ਨਹੀਂ ਹੋਇਆ। ਹੁਣ ਪੁੱਛੀਦਾ ਜੀ ਹੁਣ ਪੀਰੀਅਡਸ ਦੀ ਕੀ ਕੰਡੀਸ਼ਨ ਹੈ? ਕਹਿੰਦੇ ਜੀ IVF ਤੋਂ ਬਾਅਦ ਮੈਮ ਸਾਨੂੰ ਪੀਰੀਅਡਸ ਬੰਦ ਹੋ ਚੁੱਕੇ ਹੋਏ ਹੈ। ਜਦਕਿ ਸਰ ਐਗਜ਼ੈਕਟਲੀ ਮੈਂ ਪ੍ਰੇਮ ayurveda ਕਲੀਨਿਕ ਤੋਂ ਬੋਲ ਰਹੀ ਹਾਂ, ਅਸੀਂ ਬਹੁਤ ਪੇਸ਼ੈਂਟ ਨੂੰ ਇਸ ਤਰ੍ਹਾਂ ਟਰੀਟ ਕਰ ਚੁੱਕੀ ਹਾਂ। ਉਹਨਾਂ ਨੂੰ ਅਗੇਨ ਅਸੀਂ ਉਹਨਾਂ ਦੇ ਪੀਰੀਅਡਸ ਸਟਾਰਟ ਕਰੀਦੇ ਹੈ ਪਹਿਲਾਂ, ਫਿਰ ਉਹਨਾਂ ਨੂੰ ਨੈਚੁਰਲ ਪ੍ਰੈਗਨੈਂਸੀ ਕਨਸੀਵ ਹੁੰਦੀ ਹੈ ਸਰ, ਉਹ ਵੀ ਹੋ ਜਾਂਦੀ ਹੈ।
ਨਹੀਂ, ਬਹੁਤ ਵਾਰ ਤਾਂ ਮੈਂ ਇਦਾਂ ਦੇ ਵੀ ਸਾਡੀਆਂ ਭੈਣਾਂ ਦਾ ਫੋਨ ਆਉਂਦਾ, ਬੜੀਆਂ ਡਿਸਟਰਬ ਹੁੰਦੀਆਂ ਨੇ, ਕਹਿੰਦੇ ਨੇ ਜੀ ਅਸੀਂ IVF ਕਰਵਾਇਆ, ਚੰਗੀ ਭਲੀ ਸਾਡੀ ਮਾਨਸਿਕ ਸਿਹਤ ਹੈਗੀ ਸੀ ਤੇ ਉਸ ਤੋਂ ਬਾਅਦ ਸਾਡੀ ਮਾਨਸਿਕ ਸਿਹਤ ਦਾ ਵੀ ਬੇੜਾ ਗਰਕ ਹੋ ਗਿਆ ਜੀ। ਉਹ ਕੀ ਕਾਰਨ ਹੁੰਦਾ ਜੀ? ਚਲੋ ਤੁਸੀਂ ਅੱਜ ਗੱਲ ਕਰ ਹੀ ਰਹੇ ਹੋ, ਅੱਜ ਇਹ ਵੀ ਗੱਲ ਸਾਨੂੰ ਦੱਸ ਦਿਓ।
ਸਰ ਜਿਹੜੀ ਅਸੀਂ ਹੁਣੇ ਡਿਸਕਸ ਕੀਤਾ, ਤੁਸੀਂ ਕਿਹਾ ਮਾਨਸਿਕ ਕੰਡੀਸ਼ਨ, ਸਰ IVF ਤੋਂ ਬਾਅਦ ਪਹਿਲੀ ਗੱਲ ਤੇ ਮੈਰਿਜ ਤੋਂ ਬਾਅਦ ਕਿੱਥੇ ਤਾਂ ਜੋੜੇ ਨੇ ਪਹਿਲਾਂ ਬਹੁਤ ਖੁਸ਼ ਰਹਿਣਾ ਹੁੰਦਾ ਸੀਗਾ ਜੀ ਸਾਡੀ ਮੈਰਿਜ ਹੋ ਗਈ। ਅੱਜ ਦੇ ਟਾਈਮ ਤੇ ਤਾਂ ਫੁੱਲ ਆਫ ਸਟ੍ਰੈਸ ਹੈ। ਉਧਰੋਂ ਉਹਨਾਂ ਨੂੰ ਡਾਕਟਰ ਦੇ ਕੋਲ ਚਲੇ ਗਏ, IVF ਹੋ ਗਿਆ, ਬੇਬੀ ਹੋਇਆ ਨਹੀਂ ਹੈਗਾ, ਤਾਂ ਵੀ ਸਟ੍ਰੈਸ ਹੈ। ਤੇ ਸਰ ਜਿਹੜਾ ਸਟ੍ਰੈਸ ਦਾ ਕਾਰਨ ਹੈ, ਸਟ੍ਰੈਸ ਹੋਣੀ ਹੈ ਉਹਨਾਂ ਨੂੰ ਕਿਉਂਕਿ ਬੇਬੀ ਨਹੀਂ ਹੈ, ਔਰ ਸਟ੍ਰੈਸ ਹੋਏਗੀ ਤਾਂ ਉਹਨਾਂ ਦਾ ਜਿਹੜਾ ਮਾਈਂਡ ਦਾ ਸੈਰੋਟੋਨਿਨ ਲੈਵਲ ਹੈ ਉਹ ਬਿਲਕੁਲ ਖਤਮ ਹੋ ਜਾਣਾ ਹੈ।
ਉਹ ਕੀ ਹੁੰਦਾ ਜੀ?
ਸੈਰੋਟੋਨਿਨ ਲੈਵਲ ਸਰ ਜਿਸ ਤਰ੍ਹਾਂ ਕਿ ਪਹਿਲਾਂ ਦੇਖਿਆ ਜਾਂਦਾ ਸੀਗਾ ਕਿ ਪਹਿਲੇ ਘਰ ਘਰ ਦੇ ਵਿੱਚ ਦਸ ਜੀ ਹੈ, ਉਹ ਬੜੇ ਮਸਤ ਮਸਤ ਰਹਿੰਦੇ ਹੁੰਦੇ ਸੀਗੇ, ਬੜੇ ਖੁਸ਼ ਰਹਿੰਦੇ ਹੁੰਦੇ ਸੀਗੇ, ਤੇ ਅੱਜ ਦੇ ਟਾਈਮ ਤੇ ਸਭ ਇੰਨੇ ਬਿਜ਼ੀ ਹੈ। ਔਰ ਸਰ ਹਾਸਾ ਤਾਂ ਮੈਨੂੰ ਲੱਗਦਾ ਘਰ ਦੇ ਵਿੱਚ ਦਸ ਮੈਂਬਰ ਹੈ ਤੇ ਅਸੀਂ ਇੱਕ ਦੂਸਰੇ ਦੇ ਖਿੜੇ ਮੱਥੇ ਦੇਖੀਏ। ਸੈਰੋਟੋਨਿਨ ਲੈਵਲ ਨੇ ਕੀ ਕਰਨਾ ਸਰ, ਆਪਣੇ ਮੂਡ ਨੂੰ ਇੰਨਾ ਹੈਪੀ ਕਰਨਾ, ਇੰਨਾ ਮਸਤ ਰੱਖਣਾ ਹੈ ਕਿ ਅਸੀਂ ਹਮੇਸ਼ਾ ਹੀ ਅਸੀਂ ਖੁਸ਼ੀ ਫੀਲ ਕਰਦੇ ਹਾਂ। ਇਹ ਸੈਰੋਟੋਨਿਨ ਲੈਵਲ ਸਰ ਬਲੱਡ ਦੇ ਵਿੱਚ ਹੁੰਦਾ ਹੈ।
ਇਹ ਤਾਂ ਮੈਨੂੰ ਲੱਗਦਾ ਜੀ ਬੜਾ ਸੌਖਾ, ਮੈਨੂੰ ਤਾਂ ਘੁੱਟ ਭਰ ਕੇ ਹੀ ਮਤਲਬ ਬੜਾ ਅਹਿਸਾਸ ਹੋ ਗਿਆ, ਖੁਸ਼ੀ ਵਾਲਾ ਅਹਿਸਾਸ, ਜਦੋਂ ਵੀ ਮੈਂ ਘੁੱਟ ਭਰਦਾ ਦੋ ਤਿੰਨ ਵਾਰ ਭਰਿਆ।
ਜੀ ਜੀ ਸਰ, ਇਸੇ ਸ਼ੇਕ ਨੇ ਆਪਣੇ ਦਿਮਾਗ ਦਾ ਸੈਰੋਟੋਨਿਨ ਲੈਵਲ ਜਿਹੜਾ ਉਹ ਕਵਰ ਕਰ ਦੇਣਾ ਹੈ। ਮੈਂ ਸ਼ੇਕ ਦੀ ਰੈਸਪੀ, ਹਾਂਜੀ ਹਾਂਜੀ
ਅੱਛਾ, ਇਸੇ ਕਰਕੇ ਖੁਸ਼ੀ ਦਾ ਅਹਿਸਾਸ ਘੁੱਟ ਭਰਨ ਦੇ ਨਾਲ ਹੁੰਦਾ।
ਸਰ, ਤਾਂ ਹੀ ਤੁਹਾਨੂੰ ਫੀਲ ਆ ਰਿਹਾ ਸਰ, ਇਹ ਨੈਚੁਰਲ ਹੈ ਸਰ ਇਹ ਫੀਲ। ਸਰ ਇੱਕ ਤਾਂ ਦੇਖੋ ਜੀ ਸਾਈਕੋਲੋਜੀਕਲੀ ਇਫੈਕਟ ਹੋ ਗਿਆ ਕਿ ਮੈਂ ਕਹਿ ਰਹੀ ਹਾਂ ਕਿ ਇਸ ਸੈਰੋਟੋਨਿਨ ਲੈਵਲ ਨੂੰ ਤਾਂ ਇਨਕਰੀਜ਼ ਕਰਨਾ ਹੀ ਕਰਨਾ ਹੈ, ਔਰ ਸੈਕੰਡਲੀ ਇਹਨੇ ਪੀ ਕੇ ਸਾਨੂੰ ਰਿਜ਼ਲਟ ਵੀ ਦੇਣਾ ਸਰ, ਤਾਂ ਹੀ ਤੁਸੀਂ ਇੰਨੀ ਇੰਨਾ ਹੈਪੀ ਫੀਲ ਕਰ ਰਹੇ ਹੋ।
ਅੱਛਾ, ਰਿਜ਼ਲਟ ਕੀ ਦੇਣਗੇ ਜੀ?
ਸਰ ਰਿਜ਼ਲਟ ਇਸ ਦੇ ਕੀ ਆਣਗੇ ਕਿ ਜਿਹੜੀ ਸਾਡੀ ਓਵਰੀਜ਼ ਦੇ ਵਿੱਚ ਓਵਰੀ ਨੇ ਫੰਕਸ਼ਨ ਕਰਨਾ, ਐਗਸ ਬਣਨੇ ਆ, ਫੋਲੀਕਲਸ ਬਣਨੇ ਆ। ਜੇ ਸਾਡਾ ਮਾਈਂਡ ਖੁਸ਼ ਨਹੀਂ ਹੋਏਗਾ, ਸਾਡਾ ਦਿਮਾਗ ਖੁਸ਼ ਨਹੀਂ ਹੋਏਗਾ, ਸਾਡੇ ਸੈਰੋਟੋਨਿਨ ਲੈਵਲ ਅਗਰ ਅੱਛਾ ਰਹੇਗਾ, ਬੈਲੈਂਸ ਰਹੇਗਾ, ਸਾਡੇ ਦਿਮਾਗ ਨੇ ਓਵਰੀਜ਼ ਨੂੰ ਫੰਕਸ਼ਨ ਕਰਨ ਲਈ ਸੁਚੇਤ ਕਰਨਾ ਹੈ, ਕਿਉਂਕਿ ਇਹ ਬਲੱਡ ਤੇ ਦਿਮਾਗ ਸਰ ਇੱਕ ਦੂਜੇ ਲਈ ਇਹ ਬੈਰੀਅਰ ਹੈ, ਦਰਵਾਜ਼ੇ ਹੈ। ਕਹਿੰਦੇ ਨੇ ਕਿ ਅਸੀਂ ਇੱਕ ਦਰਵਾਜ਼ਾ ਖੋਲ ਕੇ ਦੂਜੇ 'ਚ ਵੜ ਗਏ ਆ, ਮੀਨਸ ਇੱਕ ਬਲੱਡ ਹੈ, ਜੇ ਬਲੱਡ ਦੇ ਵਿੱਚ ਪ੍ਰੋਪਰ ਸੈਰੋਟੋਨਿਨ ਲੈਵਲ ਹੋਏਗਾ ਤਾਂ ਹੀ ਉਹ ਦਿਮਾਗ ਤੱਕ ਪਹੁੰਚੇਗਾ। ਜੇ ਉਹ ਦਿਮਾਗ ਤੱਕ ਪਹੁੰਚੇਗਾ ਸਰ, ਸਾਡੀ ਓਵਰੀਜ਼ ਨੂੰ ਪ੍ਰੋਪਰ ਫੰਕਸ਼ਨ ਕਰਨ ਲਈ ਉਹ ਸੁਚੇਤ ਕਰੇਗਾ ਤੇ ਸਰ ਪ੍ਰੈਗਨੈਂਸੀ ਕਨਸੀਵ ਹੋਣੀ ਹੋਣੀ ਹੈ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਜਿਹੜਾ ਇਹ ਸ਼ੇਕ ਹੈਗਾ, ਚਲੋ ਫਿਰ ਤਾਂ ਤੁਹਾਡੀ ਇਸ ਸ਼ੇਕ ਦੀ ਰੈਸਪੀ ਬਣਦੀ ਹੈ ਪੁੱਛਣੀ, ਇਹ ਜਿਹੜੀ ਸ਼ੇਕ ਹੈਗਾ ਮਰਦਾਂ ਨਾਲੋਂ ਜ਼ਿਆਦਾ ਔਰਤਾਂ ਦੇ ਉੱਤੇ ਕੰਮ ਕਰੇਗਾ?
ਸਰ, ਦੋਨਾਂ ਨੂੰ ਕੰਮ ਕਰੇਗਾ।
ਦੋਨਾਂ ਨੂੰ ਕੰਮ ਕਰੇ।
ਜੀ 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 ਇਹ ਦੋਨੋਂ ਕਪਲ ਦੋਨੋਂ ਹੀ ਲੈ ਸਕਦੇ ਆ ਬੜੇ ਮਜ਼ੇ ਨਾਲ ਪੀਣ। ਸਰ, ਇਹ ਸਵੇਰੇ ਵੀ ਲੈ ਸਕਦੇ ਆ ਔਰ ਈਵਨਿੰਗ ਵੀ ਲੈ ਸਕਦੇ ਆ, ਮੌਸਮ ਦੇ ਅਕੋਰਡਿੰਗ। ਇਹਦੇ ਚ ਪੈਣਾ ਕੀ ਹੈ ਸਰ? ਇਹ ਕੇਸਰ ਦੀਆਂ ਚਾਰ ਤੋਂ ਪੰਜ ਪੱਤੀਆਂ ਇੱਕ ਮੈਂਬਰ ਦੇ ਵਾਸਤੇ।
ਅੱਛਾ ਜੀ।
ਤੇ ਇਹਦੇ ਵਿੱਚ ਸਰ ਸ਼ੂਗਰ ਯੂਜ਼ ਕਰਨ ਦੀ ਬਜਾਏ, ਡਾਇਰੈਕਟ ਚੀਨੀ ਲੈਣ ਦੀ ਬਜਾਏ, ਜਾਂ ਤਾਂ ਮਿਸ਼ਰੀ ਪਾਊਡਰ ਪਾਇਆ ਜਾ ਸਕਦਾ ਹੈ ਸਰ ਇਹ ਸ਼ੇਕ ਬਣਾਉਣ ਲੱਗਿਆਂ, ਤੇ ਜਾਂ ਇਹਦੇ 'ਚ ਹਨੀ ਵੀ ਪਰ ਪਰਸਨ ਇੱਕ ਚਮਚ ਹਨੀ ਯੂਜ਼ ਕਰ ਸਕਦੇ ਹੈ। ਤੇ ਮਿਲਕ ਲੈਣਾ ਸਰ। ਡਰਾਈ ਫਰੂਟਸ ਤੇ ਤਾਂ ਮੈਂ ਪਹਿਲੇ ਹੀ ਆਪਣੀ ਵੀਡੀਓ ਦੇ ਵਿੱਚ ਬਹੁਤ ਜ਼ਿਆਦਾ ਫਾਇਦੇ ਦੱਸ ਚੁੱਕੀ ਹਾਂ। ਡਰਾਈ ਫਰੂਟ ਦੇ ਵਿੱਚ ਸਰ ਉਹ ਪਰ ਮੈਂਬਰ ਚਾਰ ਬਾਦਾਮ ਲੈ ਲੈਣ, ਅਖਰੋਟ ਲੈ ਲੈਣ, ਅੰਜੀਰ ਲੈ ਲੈਣ ਤੇ ਮੁਨੱਕੇ ਲੈ ਲੈਣ ਤੇ ਆਪਣੇ ਥੋੜਾ ਕਾਜੂ ਪਾ ਲੈਣ। ਔਰ ਅਖਰੋਟ ਬਹੁਤ ਜ਼ਰੂਰੀ ਹੈ ਕਿਉਂਕਿ ਅਖਰੋਟ ਦੀ ਜਿਹੜੀ ਸ਼ੇਪ ਹੈ ਉਹ ਬ੍ਰੇਨ ਦੀ ਸ਼ੇਪ ਹੈ। ਅਸੀਂ ਹੁਣੇ ਦਿਮਾਗ ਦੀ ਗੱਲ ਕਰ ਰਹੇ ਹਾਂ, ਦਿਮਾਗ ਨੂੰ ਤਾਂ ਸੈਰੋਟੋਨਿਨ ਲੈਵਲ ਦੇਣਾ ਹੈ ਸਰ, ਉਹ ਇਨਕਰੀਜ਼ ਕਰਨਾ, ਤਾਂ ਇਸ ਕਰਕੇ ਅਖਰੋਟ ਪਾਣਾ ਵੀ ਬਹੁਤ ਜ਼ਰੂਰੀ ਹੈ ਸਰ।
ਜੀ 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 ਜੀ।
ਉਸ ਨੂੰ ਰਾਤ ਨੂੰ ਸੌਕ ਕਰਨ, ਭਿਉਂ ਕੇ ਰਾਤ ਨੂੰ, ਤੇ ਸਵੇਰੇ ਇਹ ਇਸ ਤਰ੍ਹਾਂ ਉਹਨਾਂ ਇਸ ਦਾ ਇਹ ਬਲੈਂਡ ਕਰਕੇ ਵਿੱਚ ਪਾਉਣ ਦੁੱਧ ਸਰ, ਇਹ ਟੇਸਟੀ ਜਿਹਾ ਸ਼ੇਕ ਬਣਾ ਲੈਣ ਤੇ ਇਸ ਨੇ ਸੈਰੋਟੋਨਿਨ ਲੈਵਲ ਨੂੰ ਕਵਰ ਕਰਨਾ।
ਹੂੰ ਹੂੰ।
ਤੇ ਇਹ ਅਗਰ ਜਿਹੜੀ ਹੁਣ ਅਸੀਂ
ਪਰ ਉਧਰ ਤਾਂ ਉਧਰ ਤਾਂ ਜਿਹੜਾ ਉਧਰ ਦੂਸਰੀ, ਮਾਫ ਕਰਨਾ ਹਰਮੀਤ ਜੀ, ਤੁਹਾਨੂੰ ਰੋਕ ਰਿਹਾ ਮੈਂ, ਪਰ ਉਧਰ ਜੇਕਰ ਅਸੀਂ ਗੱਲ ਕਰੀਏ ਆਰਟੀਫੀਸ਼ੀਅਲ ਜਿਹੜੀ IVF ਹੈਗਾ, ਮਾਡਰਨ IVF ਜਿਹਨੂੰ ਨਾਮ ਦਿੱਤਾ ਹੋਇਆ, ਤੇ ਉਹ ਤਾਂ ਅਗਰ ਕੋਈ ਡਿਸਟਰਬੈਂਸ ਹੁੰਦੀ ਹੈ, ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ, ਉਹ ਤਾਂ ਗੋਲੀਆਂ ਦਾ ਥੱਬਾ ਨਾਲ ਦੇ ਕੇ ਤੋਰਦੇ ਨੇ ਜੀ।
ਸਰ, ਹੁਣ ਇਹ ਕਿਹੜਾ ਪਰਸਨ ਜਿਹੜਾ ਹੈ ਕਿ ਉਹ ਅਸੈਪਟ ਨਹੀਂ ਕਰੇਗਾ ਕਿ ਐਲੋਪੈਥੀ ਮੈਡੀਸਿਨ ਦੇ ਸਾਈਡ ਇਫੈਕਟਸ ਨਾਲ ਹੋਣਗੇ? ਭਾਵੇਂ ਤੁਸੀਂ ਕੋਈ ਬੀਪੀ ਦੀ ਦਵਾਈ ਲੈ ਰਹੇ ਹੋ, ਭਾਵੇਂ ਤੁਸੀਂ ਕੋਈ ਡਾਇਬੀਟੀਜ਼ ਦੀ ਲੈ ਰਹੇ ਹੋ, ਉਹਦੇ ਸਾਈਡ ਇਫੈਕਟਸ ਨਾਲ ਹੋਣਗੇ। ਹੋਰ ਨਹੀਂ ਤਾਂ ਤੁਹਾਨੂੰ ਸੁਸਤੀ ਤੇ ਚੜ੍ਹਨੀ ਚੜ੍ਹਨੀ ਹੈ। ਜਬ
ਅੱਛਾ, ਤੁਸੀਂ ਜਿਹੜਾ ਜਿਹੜਾ ਤੁਸੀਂ ਆਯੁਰਵੈਦਿਕ ਤੁਸੀਂ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ ਵੀ ਸਾਈਡ ਇਫੈਕਟ ਹੈਗੇ ਨੇ IVF ਦੇ ਜਿਹੜੇ, ਤੇ ਫਿਰ ਜਿਹੜਾ ਤੁਹਾਡਾ ਤੁਸੀਂ ਇੱਕ ਸ਼ਬਦ ਯੂਜ਼ ਕੀਤਾ ਆਯੁਰਵੈਦਿਕ IVF, ਫਿਰ ਉਹਦੇ ਕੀ ਫਾਇਦੇ ਰਹਿਣਗੇ ਕੰਪੈਰੀਟਿਵਲੀ ਅਗਰ ਅਸੀਂ ਗੱਲ ਕਰੀਏ? ਤੁਸੀਂ ਕਹਿ ਰਹੇ ਹੋ ਤੁਸੀਂ ਆਯੁਰਵੈਦਿਕ ਵਾਲੇ ਪਾਸੇ ਤੋਰਨਾ ਚਾਹੁੰਦੇ ਹੋ ਲੋਕਾਂ ਨੂੰ, ਤੁਸੀਂ ਕਹਿ ਰਹੇ ਹੋ ਕਿ ਆਯੁਰਵੈਦਿਕ IVF ਲੈ ਲਓ, ਉਹ ਤੁਸੀਂ ਦਿੰਦੇ ਹੋ।
ਜੀ, let me compare sir, ਮੈਂ ਹੁਣੇ ਕੰਪੇਅਰ ਕਰਦੀ ਹਾਂ ਸਰ। ਉਧਰੋਂ ਆਪਾਂ ਪਿਲਸ ਲਵਾਂਗੇ ਤੇ ਇੱਥੇ ਤਾਂ ਮੈਂ ਕਹਿ ਰਹੀ ਕੋਈ ਗੋਲੀਆਂ ਨਹੀਂ ਲੈਣੀਆਂ, ਤੁਸੀਂ ਮੇਰੇ ਕੋਲ ਵੀ ਆਉਣ ਦੀ ਲੋੜ ਨਹੀਂ ਸਰ। ਇਹ ਇੰਨੀਆਂ ਜੜੀ ਬੂਟੀਆਂ ਕਿਚਨ ਦੇ ਵਿੱਚ ਹੀ ਹੈ। ਕਿਚਨ 'ਚੋਂ ਖੱਟੀਆਂ ਮਿੱਠੀਆਂ ਚੀਜ਼ਾਂ ਖਾਓ, ਕੌੜੀਆਂ ਖਾਓ, ਕਿਉਂਕਿ ਸਾਨੂੰ ਵਾਤ, ਪਿੱਤ, ਕਫ ਤਿੰਨੋਂ ਦੋਸ਼ਾਂ ਤੇ ਅਸੀਂ ਕੰਮ ਕਰਨਾ ਹੈ, ਨਾ ਕਿ ਅਸੀਂ ਤੁਹਾਨੂੰ ਇੰਜੈਕਟ ਕਰਨਾ। ਅਸੀਂ ਪੇਸ਼ੈਂਟ ਨੂੰ ਇੰਜੈਕਟ ਨਹੀਂ ਕਰਨਾ, ਅਸੀਂ ਤਾਂ ਉਹਨਾਂ ਨੂੰ ਰਸੋਈ ਦੇ ਸਾਲਟ ਖਵਾਉਣੇ ਆ ਸਰ, ਤਾਂ ਕਿ ਉਹਨਾਂ ਦੇ ਤਿੰਨਾਂ ਦੋਸ਼ ਨੂੰ ਕਵਰ ਕੀਤਾ ਜਾਏ, ਬੈਲੈਂਸ ਕੀਤਾ ਜਾਏ। ਤੇ ਇਹਦੇ ਵਿੱਚ ਜੇ ਮੈਂ ਰੂਟੀਨ ਦੀ ਗੱਲ ਕਰਾਂ, ਅੱਛਾ, ਰੂਟੀਨ ਦੀ ਗੱਲ ਤੋਂ ਪਹਿਲੇ ਅਸੀਂ ਇਹੀ ਗੱਲ ਕਰ ਰਹੇ ਸੀ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਪਿਲਸ, ਤੇ ਇਧਰੋਂ ਮੈਂ ਕਹਤਾ ਖੱਟੀਆਂ ਮਿੱਠੀਆਂ ਚੀਜ਼ਾਂ ਉਹਨਾਂ ਦੀ ਰਸੋਈ ਦੀਆਂ। ਤੇ ਦੂਸਰੀ ਗੱਲ ਸਰ, ਉਹਨਾਂ ਦਾ ਜਿਹੜਾ ਸਟ੍ਰੈਸ ਲੈਵਲ ਹੈ ਉਹ ਐਲੋਪੈਥੀ ਮੈਡੀਸਿਨ ਦੇ ਨਾਲ, ਮੈਂ ਹੁਣੇ ਹੀ ਕਿਹਾ, ਵੱਧ ਤੋਂ ਵੱਧ ਨੀਂਦ ਹੀ ਆਉਣ ਲੱਗ ਜਾਣੀ ਹੈ ਉਹਨਾਂ ਨੂੰ, ਪਰ ਇਹ ਮੈਡੀਸਿਨ ਦੇ ਨਾਲ ਨੀਂਦ ਆਉਣ ਦੀ ਬਜਾਏ, ਸੁਸਤੀ ਚੜ੍ਹਨ ਦੀ ਬਜਾਏ ਉਹਨਾਂ ਨੇ ਐਕਟਿਵ ਫੀਲ ਕਰਨਾ ਹੈ, ਜਿਵੇਂ ਕਿ ਹੁਣ ਤੁਸੀਂ ਐਕਟਿਵ ਫੀਲ ਕਰ ਰਹੇ ਹੋ ਕਿ ਮੈਂ ਤੇ ਹੈਪੀ ਵੀ ਫੀਲ ਕਰ ਰਿਹਾ।
ਹੂੰ ਹੂੰ। ਕੀ ਬਾਤ। ਜੀ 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 ਜੀ। ਘੁੱਟ ਭਰਦੇ ਹੀ ਘੁੱਟ ਭਰਦੇ ਸਾਰੀ ਖੁਸ਼ੀ ਅੰਦਰ ਜਾਂਦੀ ਹੈ।
ਬਿਲਕੁਲ ਬਿਲਕੁਲ ਸਰ, ਕਿਉਂਕਿ ਡਰਾਈ ਫਰੂਟ ਸਾਰੇ ਚਲੇ ਗਏ ਅੰਦਰ, ਤਾਂ ਵੈਸੇ ਵੀ ਸਵਾਦੀ ਚੀਜ਼ਾਂ ਸਾਨੂੰ ਲੱਗਣੀਆਂ ਹੀ ਲੱਗਣੀਆਂ ਸਰ।
ਜੀ ਜੀ ਜੀ।
ਤੀਸਰੀ ਗੱਲ ਹੈ ਕਿ ਉਹਨਾਂ ਦਾ ਜਿਹੜਾ ਬਾਡੀ ਮੈਕੈਨਿਜ਼ਮ ਹੈ ਉਹ ਡਿਸਟਰਬ ਹੋ ਜਾਣਾ ਐਲੋਪੈਥੀ ਮੈਡੀਸਨ ਦੇ ਨਾਲ। ਜਦ ਸਰ, ਬਾਡੀ ਮੈਕੈਨਿਜ਼ਮ, ਹੁਣੇ ਅਸੀਂ ਗੱਲ ਕੀਤੀ ਸੀ ਕਿ ਓਵਰੀਜ਼ ਸੈਰੋਟੋਨਿਨ ਲੈਵਲ ਡਿਸਟਰਬ ਹੋਏਗਾ, ਓਵਰੀਜ਼ ਨੇ ਪ੍ਰੋਪਰ ਫੰਕਸ਼ਨ ਕਰਨਾ ਨਹੀਂ ਹੈ ਤੇ ਬਾਡੀ ਮੈਕੈਨਿਜ਼ਮ ਡਿਸਟਰਬ ਹੋਣ ਤੋਂ ਬਾਅਦ ਪੀਸੀਓਡੀ ਹੋਣਾ, ਹਾਰਮੋਨ ਇੰਬੈਲੈਂਸ ਹੋਣਾ, ਫਾਈਬਰੋਇਡਸ ਹੋਣਾ, ਸਿਸਟ ਹੋਣਾ, ਪੀਰੀਅਡ ਇਰੈਗੂਲਰ ਹੋਣਾ, there are numerous diseases.
ਉਹ ਕਿਵੇਂ ਜੀ?
But on the other hand, ਹੁਣੇ ਤੁਸੀਂ ਮੈਨੂੰ ਕੰਪੇਅਰ ਦੀ ਗੱਲ ਕੀਤੀ ਨਾ, ayurveda ਦੇ ਵਿੱਚ ਤੁਸੀਂ ਆਪਣੇ ਘਰ ਦੀਆਂ ਜੜੀ ਬੂਟੀਆਂ ਲੈ ਲਓ, ਕੀ ਉਹਨਾਂ ਦੇ ਨਾਲ ਸਿਸਟ ਹੋਏਗੀ?
ਜੀ ਜੀ
ਇਹ ਕਿਹੜਾ ਪਰਸਨ ਕਹਿ ਰਿਹਾ ਸਿਸਟ ਹੋਏਗੀ ਨਹੀਂ? ਜੇ ਸਿਸਟ ਹੈਗੀ ਤਾਂ ਉਹ ਡਾਇਲਿਊਟ ਹੋ ਜਾਏਗੀ।
ਜੀ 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 ਅੱਛਾ, ਤੁਸੀਂ IVF ਨੂੰ ਕਹਿ ਰਹੇ ਹੋ ਵੀ ਬੜਾ ਅਲੱਗ ਕਿਸਮ ਦਾ ਆਯੁਰਵੈਦਿਕ IVF ਤੁਸੀਂ ਇੱਥੇ ਦਿੰਦੇ ਹੋ, ਫਿਰ ਉਹ ਕੀ ਹੈ ਜੀ?
ਸਰ, ਜਿਹੜਾ ayurveda IVF ਹੈ, ਉਸ ਨੂੰ ਮੈਂ ਕਹਿ ਕਵਾਂਗੀ ਇਮਿਊਨਿਟੀ ਵੈਲਿਊ ਫੂਡ, ਕਿਉਂਕਿ ਅਸੀਂ ਤਾਂ ਫੂਡ ਦੀ ਗੱਲ ਕੀਤੀ ਹੈ ਨਾ ਕਿ ਤੁਸੀਂ ਘਰੋਂ ਜੜੀ ਬੂਟੀਆਂ ਖਾਓ, ਆਪਣੀ ਕਿਚਨ ਦੀਆਂ ਜੜੀ ਬੂਟੀਆਂ ਖਾਓ, ਸਾਡੇ ਕੋਲੋਂ ਜੜੀ ਬੂਟੀਆਂ ਲੈ ਕੇ ਜਾਓ, ਇਹ ਤਾਂ ਫੂਡ ਹੈ ਨਾ।
ਓਕੇ, ਠੀਕ ਹੈ, ਠੀਕ ਹੈ, ਹਾਂ ਹਾਂ,
ਤੇ ਜੇ ਤੁਸੀਂ ਮਾਡਰਨਾਈਜੇਸ਼ਨ ਦੀ ਗੱਲ ਕਰੋ ਤੇ ਸਰ ਉਹ ਤਾਂ ਇਮਿਊਨਿਟੀ ਵੈਲਿਊ ਫੂਲ ਹੋਇਆ ਨਾ, ਕਿਉਂਕਿ ਉਹ ਤਾਂ ਸਾਡੀ ਇਮਿਊਨਿਟੀ ਨੂੰ ਹੋਰ ਹੀ ਫੂਲ ਬਣਾਈ ਜਾ ਰਿਹਾ, ਡਿਸਟਰਬ ਕਰੀ ਜਾ ਰਿਹਾ, ਇੰਬੈਲੈਂਸ ਕਰੀ ਜਾ ਰਿਹਾ।
ਓਕੇ ਓਕੇ। ਤੇ ਫਿਰ ਜਿਹੜਾ ਆਯੁਰਵੈਦਿਕ ਤੁਸੀਂ ਕਹਿ ਰਹੇ ਹੋ ਕਿ IVF ਹੈਗਾ, ਇਮਿਊਨਿਟੀ ਵੈਲਿਊ ਫੂਡ ਵਾਲਾ ਹੈ, ਤੇ ਉਹਨੂੰ ਤੁਸੀਂ ਕਿਵੇਂ ਤਰਕ ਸੰਗਤ ਕਰੋਗੇ? ਉਹਨੂੰ ਕਿਵੇਂ ਅਸੀਂ ਕਹਿ ਸਕਦੇ ਹਾਂ ਕਿ ਇਹ ਫੂਡ ਨਾਲ ਸੰਬੰਧਿਤ IVF ਤੁਹਾਡਾ ਹੋ ਜਾਣਾ? ਕਿਹੜਾ ਨੁਸਖਾ, ਕਿਹੜਾ ਫਾਰਮੂਲਾ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਅਪਣਾਉਣ ਨਾਲ ਆਯੁਰਵੈਦਿਕ IVF ਵਾਲੇ ਪਾਸੇ ਅਸੀਂ ਜਾ ਸਕਦੇ ਹਾਂ?
ਸਰ, ਇੱਕ ਤਾਂ ਮੈਂ ਹੁਣੇ ਇਹ ਹਨੀ ਵਾਲਾ ਤੁਹਾਨੂੰ ਸ਼ੇਕ ਐਡਵਾਈਸ ਕੀਤਾ ਕਿ ਇਹ ਸਮੂਦੀ ਬਣਾ ਕੇ ਇਹ ਸ਼ੇਕ ਜਿਸ ਟਾਈਮ ਭਾਵੇਂ ਰਾਤ ਨੂੰ ਲੈਣ, ਭਾਵੇਂ ਜਦੋਂ ਮਰਜ਼ੀ ਲੈ ਲੈਣ। ਸਰ, ਜਿਸ ਤਰ੍ਹਾਂ ਕਿ ਉਹਨਾਂ ਨੇ ਅਰਲੀ ਵੇਕ ਹੋਣਾ, ਹੁਣੇ ਅਸੀਂ ਤਿੰਨਾਂ ਦੋਸ਼ਾਂ ਦੀ ਗੱਲ ਕੀਤੀ, ਅੱਜ ਦੇ ਟਾਈਮ ਤੇ early to bed early to rise ਨਹੀਂ ਹੈਗਾ, late to bed late to rise ਅੱਜ ਦੇ ਟਾਈਮ ਤੇ ਇਹ ਫਾਰਮੈਟ ਚੱਲ ਰਿਹਾ।
ਜੀ,
ਲੇਟ ਉੱਠਦੇ ਆ, ਉਹ ਤੱਕ ਸਾਡੀ ਵਾਤ ਵੱਧ ਚੁੱਕੀ ਹੁੰਦੀ ਹੈ, ਪਿੱਤ ਵੱਧ ਚੁੱਕੀ ਹੁੰਦੀ ਹੈ, ਕਿਉਂਕਿ ਉਹ ਉਹਨਾਂ ਕੰਮ ਕਰਦੇ ਹੀ ਨਹੀਂ ਹੈ ਕਿ ਸਾਡੀਆਂ ਮੈਡੀਸਿਨਸ ਸਾਨੂੰ ਸਭ ਤੋਂ ਪਹਿਲੇ ਚਾਹੀਦਾ ਹੈ। ਜਿਹੜੀ ਮੈਂ ਐਡਵਾਈਸ ਦੇਣ ਲੱਗੀ ਹਾਂ ਹੁਣ ਮੇਰੇ ਦਰਸ਼ਕਾਂ ਨੂੰ, ਅਰਲੀ ਉੱਠਣ ਸਰ, ਸੂਰਜ ਉੱਗਣ ਤੋਂ ਪਹਿਲੇ ਉੱਠਣ ਤੇ ਉੱਠਦੇ ਹੀ ਉਹਨਾਂ ਨੇ ਆਪਣੀ ਬਾਡੀ ਨੂੰ ਹਾਈਡਰੇਟ ਕਰਨਾ ਹੈ, ਕੋਈ ਨਾ ਕੋਈ ਡਿਟੌਕਸ ਡਰਿੰਕ ਲੈਣੀ ਹੈ। ਇਹ ਡਿਟੌਕਸ ਡਰਿੰਕ ਸਰ ਸਾਡੇ ਕੋਲੇ ਸਾਰੀਆਂ ਪਈਆਂ, ਭਾਵੇਂ ਉਹ ਇੱਕ ਯੂਜ਼ ਕਰ ਲੈਣ ਸਰ, ਕਲਵ ਯੂਜ਼ ਕਰ ਲੈਣ, ਲੌਂਗ ਪਏ ਹੈ ਸਰ, ਇਹ ਲੌਂਗ ਡੇਲੀ ਦੋ ਲੌਂਗ ਰਾਤ ਨੂੰ ਪਾਣੀ ਦੇ ਵਿੱਚ ਭਿਉਂ ਕੇ ਸਵੇਰੇ ਇਹਨਾਂ ਨੇ ਇਹ ਲੌਂਗ ਵਾਲਾ ਪਾਣੀ ਯੂਜ਼ ਕਰ ਲੈਣਾ। ਇਹ ਸਰ ਪੰਦਰਾਂ ਦਿਨ ਲੈ ਲੈਣ, ਪੰਦਰਾਂ ਦਿਨਾਂ ਦੇ ਵਿੱਚ ਹੀ ਅਗਰ ਉਹਨਾਂ ਨੂੰ ਪੀਰੀਅਡਸ ਦੀ ਵੀ ਪ੍ਰੋਬਲਮ ਹੈ, ਉਹਨਾਂ ਦਾ ਓਵੂਲੇਸ਼ਨ ਪ੍ਰੋਪਰ ਨਹੀਂ ਹੋ ਰਿਹਾ, ਓਵਰੀਜ਼ ਦੇ ਵਿੱਚ ਫੋਲੀਕਲ ਬਣ ਕੇ ਰਪਚਰ ਨਹੀਂ ਹੋ ਰਹੇ, ਉਹ ਵੀ ਇੰਪਰੂਵ ਹੋਣੇ ਹੈ। ਫਿਰ ਆ ਗਈ ਸਰ ਦਾਲਚੀਨੀ।
ਠੀਕ ਹੈ,
ਜੇ ਉਹਨਾਂ ਨੇ ਮੰਨ ਲਓ ਥੋੜੇ ਦਿਨ ਲੌਂਗ ਲੈ ਲਏ, ਫਿਰ ਉਹ ਥੋੜੇ ਦਿਨਾਂ ਬਾਅਦ, ਕਿਉਂਕਿ ਤੁਹਾਨੂੰ ਪਤਾ ਹੈ ਕਿ ਟੇਸਟ ਸਾਨੂੰ ਚਾਹੀਦਾ ਹੁੰਦਾ ਵੀ ਥੋੜਾ ਚੇਂਜ ਹੁੰਦਾ ਰਹੇ, ਆਲਟਰਨੇਟ ਟਾਈਮ ਤੇ ਉਹ ਯੂਜ਼ ਕਰ ਸਕਦੇ ਆ।
ਠੀਕ ਹੋ ਗਿਆ, ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਉਹ ਦਾਲਚੀਨੀ ਵਾਲਾ ਯੂਜ਼ ਕਰ ਲੈਣ ਥੋੜੇ ਦਿਨ ਦਾਲਚੀਨੀ ਅਰਲੀ ਮਾਰਨਿੰਗ ਡਿਟੌਕਸ ਡਰਿੰਕ ਜਿਹਨੂੰ ਆਪਾਂ ਕਹਿ ਰਹੇ ਹਾਂ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਦੋ ਲੌਂਗ ਅਸੀਂ ਗਲਾਸ ਦੇ ਵਿੱਚ ਪਾ ਕੇ ਰੱਖਤੇ, ਸਵੇਰੇ ਨੂੰ ਉਹਨੂੰ ਪੁਣੋ ਤੇ ਉਹਦਾ ਪਾਣੀ ਪੀ ਲਓ।
ਜੀ ਜੀ,
ਉਸ ਤੋਂ ਥੋੜੇ ਦਿਨ ਬਾਅਦ ਤੁਹਾਨੂੰ ਲੱਗਦਾ ਕਿ ਤੁਸੀਂ ਟੇਸਟ ਚੇਂਜ ਕਰਨਾ ਹੈ ਤਾਂ ਦਾਲਚੀਨੀ ਪਾ ਲਓ। ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਟੇਸਟ ਚੇਂਜ ਕਰਨਾ ਤਾਂ ਸੌਂਫ ਪਾ ਲਓ।
ਸੌਂਫ ਲੈ ਸਰ, ਇਹ ਹਨੀ ਉਹਨਾਂ ਨੇ ਟੇਸਟ ਦੇ ਅਕੋਰਡਿੰਗ ਵਿੱਚ ਐਡ ਕਰ ਲੈਣਾ।
ਫਿਰ ਇਹਦਾ ਕੀ ਕੰਮ ਹੈ ਜੀ? ਓਕੇ।
ਇਹ ਇਸ ਕਰਕੇ ਰੱਖਿਆ ਹੋਇਆ ਕਿ ਕਈ ਵਾਰੀ ਉਹ ਖੱਟਾ ਟੇਸਟ ਨਹੀਂ ਲੈਂਦੇ, ਥੋੜਾ ਜਿਹਾ ਹਨੀ ਨਾਲ ਐਡ ਕਰ ਲੈਣ। ਹਨੀ ਦੇ ਵੀ ਸੈਰੋਟੋਨਿਨ ਲੈਵਲ ਨੂੰ ਇਨਕਰੀਜ਼ ਕਰਨ ਲਈ ਜ਼ਬਰਦਸਤ ਫਾਇਦੇ ਹੈ ਸਰ। ਤੇ ਉਸ ਤੋਂ ਬਾਅਦ ਅਸੀਂ ਜੇ ਗੱਲ ਕਰੀਏ, ਮੰਨ ਲਓ ਇਹ ਚੀਜ਼ਾਂ ਜਿਹੜੀਆਂ ਹੈ, ਉਹ ਸਭ ਉਹਨਾਂ ਦਾ ਸਰ ਪ੍ਰੋਲੈਕਟਿਨ ਲੈਵਲ ਇਨਕਰੀਜ਼ ਹੋ ਜਾਏਗਾ, ਐਲ ਐਚ ਲੈਵਲ ਇਨਕਰੀਜ਼ ਹੋ ਜਾਏਗਾ। ਇੱਥੋਂ ਤੱਕ ਕਿ ਸਰ ਇਹ ਡਰਿੰਕਸ ਦੇ ਨਾਲ ਉਹਨਾਂ ਦਾ ਏ ਐਮ ਐਚ ਲੈਵਲ ਵੀ ਫਲਕਚੁਏਟ ਹੋ ਕੇ ਇਨਕਰੀਜ਼ ਹੁੰਦਾ ਆ। ਜੇ ਫਿਰ ਵੀ ਉਹਨਾਂ ਨੂੰ ਕੋਈ ਏ ਐਮ ਐਚ ਲੈਵਲ ਦੀ ਪ੍ਰੋਬਲਮ ਕਿਤੇ ਵੀ ਆਂਦੀ ਹੈ ਸਰ, ਇਸ ਅੱਗੇ ਵੀ ਮੈਂ ਦੱਸਿਆ, ਸੁਭਾਗਿਆ ਕੈਪਸੂਲ ਸੁਭਾਗਿਆ ਕੈਪਸੂਲ ਨੇ ਬਹੁਤ ਅੱਛਾ ਰਿਜ਼ਲਟ ਦਿੱਤਾ ਹੈ।
ਹੂੰ
ਓਵਰੀਜ਼ ਦੇ ਵਿੱਚ ਕੋਈ ਵੀ ਪ੍ਰੋਬਲਮ ਹੈ, ਸਟਿਮੂਲੇਸ਼ਨ ਪ੍ਰੋਪਰ ਨਹੀਂ ਹੋ ਰਿਹਾ, ਬਲੱਡ ਆਕਸੀਡੇਸ਼ਨ ਨਹੀਂ ਹੋ ਰਿਹਾ, ਤਾਂ ਸੁਭਾਗਿਆ ਕੈਪਸੂਲ ਨੇ ਉਹ ਉਹਨਾਂ ਨੂੰ ਬਹੁਤ ਜਲਦੀ, ਮੀਨਸ ਵਿਦ ਇਨ ਅ ਮੰਥ ਵੀ ਸਾਡੇ ਰਿਜ਼ਲਟ ਆਏ ਹੈ। ਬਾਕੀ ਅਸੀਂ ਐਡਵਾਈਸ ਕਰਦੇ ਹਾਂ ਕਿ ਤਿੰਨ ਮਹੀਨੇ ਉਹ ਆਪਣੇ ਕਿਸੇ ਵੀ ਤਰ੍ਹਾਂ ਦੀ ਪ੍ਰੈਗਨੈਂਸੀ ਪ੍ਰੋਬਲਮ ਦੇ ਲਈ ਇਸ ਨੂੰ ਯੂਜ਼ ਕਰ ਸਕਦੇ ਹੈ। ਜੇ ਫਿਰ ਵੀ ਸਰ ਉਹਨਾਂ ਨੂੰ ਕੋਈ ਲਕੋਰੀਆ ਜਾਂ ਵਾਈਟ ਡਿਸਚਾਰਜ ਦੀ ਪ੍ਰੋਬਲਮ ਰਹਿੰਦੀ ਹੈਗੀ ਹੈ, ਤਾਂ ਸਰ ਇਹ ਲਿਕੋ, ਇਸਨੇ ਬਹੁਤ ਅੱਛਾ ਰਿਜ਼ਲਟ ਦੇਣਾ ਸਰ, ਇਹ ਯੂਜ਼ ਕਰ ਸਕਦੇ ਹੈਗੇ।
ਓਕੇ। ਹੂੰ
ਜੋ ਅਸੀਂ ਆਪਣੇ ਹਜ਼ਾਰੋਂ ਪੇਸ਼ੈਂਟ ਤੇ, ਮਤਲਬ ਬਹੁਤ ਜ਼ਿਆਦਾ, ਹਜ਼ਾਰੋਂ ਵੀ ਸ਼ਾਇਦ ਸਾਨੂੰ ਘੱਟ ਲੱਗਦਾ ਹੈ, ਕਿਉਂਕਿ ਸਾਡੇ ਜਿਹੜੇ ਰਿਜ਼ਲਟ ਹੈ ਸਰ, ਹੰਡਰਡ ਪਰਸੈਂਟ ਕਹਿਣਾ ਔਖਾ ਹੈ, ਬਟ ਮੈਂ ਕਵਾਂਗੀ ਕਿ ਸਾਨੂੰ ਹੰਡਰਡ ਐਂਡ ਵਨ ਪਰਸੈਂਟ ਰਿਜ਼ਲਟ ਹੀ ਆ ਰਹੇ ਹੈ, ਜੇ ਪੇਸ਼ੈਂਟ ਸਾਡੇ ਅਕੋਰਡਿੰਗ ਆਪਣੀ ਡਾਈਟ ਤੇ ਲਾਈਫ ਸਟਾਈਲ ਨੂੰ ਫੋਲੋ ਕਰਦਾ ਹੈ, ਇਨਕਲੂਡਿੰਗ ਐਕਸਰਸਾਈਜ਼।
ਓਕੇ ਓਕੇ, ਜੀ ਜੀ ਜੀ।
ਠੀਕ ਹੈ ਜੀ। ਫਿਰ ਉਸ ਤੋਂ
ਤੇ ਬਹੁਤ ਵਾਰ ਹੁੰਦਾ ਜੀ, ਜਿਵੇਂ ਤੁਸੀਂ ਦੱਸਿਆ ਸੀ ਕਿ IVF ਕਰਵਾਇਆ ਤੇ ਪੀਰੀਅਡ ਬੰਦ ਹੋ ਗਏ, IVF ਕਰਵਾਇਆ, ਮੈਡੀਕ ਮੈਂਟਲ ਟਰੋਮੇ ਦੇ ਵਿੱਚੋਂ ਸਾਡੀਆਂ ਭੈਣਾਂ ਕਈ ਵਾਰ ਲੰਘਣਾ ਪੈਂਦਾ, IVF ਕਰਵਾਇਆ, ਬੀਪੀ ਡਾਊਨ ਰਹਿਣ ਲੱਗ ਗਿਆ, ਸ਼ੂਗਰ ਹੋ ਗਈ, ਥਾਇਰਾਇਡ ਹੋ ਗਿਆ, ਤੇ ਫਿਰ ਉਹਨਾਂ ਵਾਸਤੇ ਕਿਹੜਾ ਨੁਸਖਾ ਫਾਰਮੂਲਾ ਇਹਨਾਂ ਤੋਂ ਬਿਹਤਰ ਰਹੇਗਾ? ਇਹਨਾਂ 'ਚੋਂ ਬਿਹਤਰ ਰਹੇਗਾ, ਤੁਹਾਡੇ ਵਾਲਿਆਂ 'ਚੋਂ ਬਿਹਤਰ ਰਹੇਗਾ?
ਸਰ, ਸਭ ਤੋਂ ਪਹਿਲਾਂ ਤਾਂ ਉਹ ਕੋਸ਼ਿਸ਼ ਕਰਨ ਕਿ ਜਿਹੜਾ ਅਸੀਂ ਇਹ ਸ਼ੇਕ ਹੁਣੇ ਅਸੀਂ ਦਿਖਾਇਆ ਸੀ, ਇਹ ਸ਼ੇਕ ਬਣਾ ਲੈਣ, ਸਮੂਦੀ ਵਾਲੇ ਸ਼ੇਕ। ਉਹਨਾਂ ਦੇ ਸੈਰੋਟੋਨਿਨ ਸਰ ਪੀਸ ਰੱਖਣਾ, ਮਾਈਂਡ ਨੂੰ ਪੀਸ ਰੱਖਣਾ, ਖੁਸ਼ ਰੱਖਣਾ। ਜੋ ਖੁਸ਼ ਰਹਿਣਗੇ ਤਾਂ ਉਹਨਾਂ ਦਾ ਓਵੂਲੇਸ਼ਨ ਜਿਹੜਾ ਉਹ ਆਟੋਮੈਟਿਕਲੀ ਹੋ ਜਾਏਗਾ।
ਠੀਕ ਹੈ,
ਇੱਕ ਹੋਰ ਇੰਪੋਰਟੈਂਟ ਗੱਲ ਕਿ ਅਗਰ ਉਹਨਾਂ ਨੂੰ ਫਿਰ ਵੀ ਕਿਤੇ ਦਿੱਕਤ ਆ ਰਹੀ ਹੈ, ਉਹ ਆਪਣੇ ਓਵੂਲੇਸ਼ਨ ਨੂੰ ਜ਼ਰੂਰ ਸਟੱਡੀ ਕਰਨ, ਕਿਉਂਕਿ ਉਹੀ ਅਸੀਂ ਜਿਵੇਂ ਪਿਛਲੀ ਵਾਰੀ ਦੱਸਿਆ ਸੀਗਾ ਕਿ ਪੀਰੀਅਡ ਅਠਾਈ ਡੇਜ਼ ਦਾ ਸਾਈਕਲ ਹੈ, ਤਾਂ ਲਾਸਟ ਡੇਜ਼ ਨੂੰ ਉਹ ਫੋਰਟੀਨਥ ਡੇ ਜਿਹੜਾ ਹੈਗਾ ਉਸ ਨੂੰ ਮੰਨਣ ਕਿ ਸਾਡਾ ਇਹ ਓਵੂਲੇਸ਼ਨ ਡੇ ਹੈ।
ਓਕੇ, ਜੀ
ਓਵੂਲੇਸ਼ਨ ਡੇ ਤੇ ਸਰ ਹਰ ਪੀਰੀਅਡ ਦੇ ਦੂਸਰੇ ਦਿਨ ਉਹ ਆਪਣੇ ਫੋਲੀਕਲ ਸਟੱਡੀ ਕਰਾ ਲੈਣ।
ਜੀ,
ਫੋਲੀਕਲ ਸਟੱਡੀ ਦੇ ਵਿੱਚ ਉਹਨਾਂ ਨੂੰ ਪਤਾ ਲੱਗ ਜਾਣਾ ਕਿ ਸਾਡਾ ਓਵੂਲੇਸ਼ਨ ਕਿਸ ਡੇ ਹੋ ਰਿਹਾ ਹੈ। ਇਹ ਡਿਟੌਕਸ ਡਰਿੰਕ ਓਵੂਲੇਸ਼ਨ ਤੋਂ ਪੰਦਰਾਂ ਦਿਨ ਪਹਿਲਾਂ ਵੀ ਯੂਜ਼ ਕਰ ਲੈਣ ਨਾ ਸਰ, ਤਾਂ ਵੀ ਡੈਫੀਨਿਟਲੀ ਪ੍ਰੈਗਨੈਂਸੀ ਕਨਸੀਵ ਉਹਨਾਂ ਨੂੰ ਹੋ ਜਾਣੀ ਹੈ।
ਓਕੇ। ਮੈਡਮ, ਪਰ ਕਈ ਵਾਰ ਹੁੰਦਾ ਕਿ ਟਾਈਮ ਨਹੀਂ ਹੁੰਦਾ ਜੀ, ਫਿਰ ਉਹ ਉਹ ਹਾਲਾਤਾਂ ਦੇ ਵਿੱਚ ਕੀ ਕਰਨ? ਅਸੀਂ ਜੌਬ ਵੀ ਕਰਨੀ ਹੈ, ਬੱਚੇ ਵੀ ਸਾਂਭਣੇ ਨੇ, ਕਈ ਵਾਰ ਇਦਾਂ ਦੇ ਡਰਿੰਕ ਨਹੀਂ ਬਣਦੇ ਜੀ ਫਿਰ।
ਉਹਨਾਂ ਕੋਲ ਡਰਿੰਕ ਨਹੀਂ ਬਣਦੀ, ਇਹ ਬਹੁਤ ਸੌਖਾ ਫਾਰਮੂਲਾ ਹੈ ਸਰ। ਇਸ ਨੂੰ ਆਪਾਂ ਸ਼ੀਮੈਕਸ ਕਿਹਾ ਜੀ।
ਅੱਛਾ,
ਇਹ ਬਹੁਤ ਸੌਖਾ ਫਾਰਮੂਲਾ। ਇਹ ਉਹਨਾਂ ਨੇ ਕੁਝ ਨਹੀਂ ਕਰਨਾ, ਅਰਲੀ ਮਾਰਨਿੰਗ ਐਮਪਟੀ ਸਟਮਕ ਇਹ ਲੈ ਲੈਣ ਸਰ, ਦੋ ਚਮਚ ਸਰ, ਟੂ ਸਪੂਨਸ ਲੈਣੇ ਹੈਗੇ।
ਓਕੇ, ਜੀ ਜੀ ਜੀ
ਇਹ ਸ਼ੀਮੈਕਸ ਲੈ ਸਕਦੇ ਹੈਗੇ ਆ। ਉਹਨਾਂ ਦੇ ਪੀਰੀਅਡ ਦੇ ਰਿਲੇਟਡ ਕੋਈ ਵੀ ਪ੍ਰੋਬਲਮ ਹੈ ਸਰ, ਸਾਡੇ ਕੋਲ ਸਿੱਧਾ ਹੀ ਇਹ ਰਜਨੀ ਕੈਪਸੂਲ ਜਾ ਰਹੇ ਹੈ, ਰਜਨੀ ਟੈਬਲੇਟਸ ਜਾ ਰਹੀਆਂ ਹੈਗੀਆਂ, ਰਜਨੀ ਟੈਬਲੇਟ ਇਨਕਲੂਡਿੰਗ ਸ਼ੀਮੈਕਸ। ਇਹਨਾਂ ਦੇ ਨਾਲ ਉਹਨਾਂ ਦੇ ਪੀਰੀਅਡਸ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਉਹਨਾਂ ਨੂੰ ਇਰੈਗੂਲੇਟ ਹੋ ਰਹੇ ਹੈ, ਆ ਹੀ ਨਹੀਂ ਰਹੇ, ਜਾਂ ਉਹ ਐਲੋਪੈਥੀ ਪਿਲਸ ਲੈ ਕੇ, ਜਿਹੜੀਆਂ ਪਿਲ ਦਸ ਦਿਨ ਲੈਂਦੇ ਹੈ, ਉਹ ਲੈ ਕੇ ਪੀਰੀਅਡਸ ਫਿਰ ਆਉਂਦੇ ਹੈ, ਤਾਂ ਇਹ ਉਹਨਾਂ ਨੇ ਤਿੰਨ ਮੰਥ ਯੂਜ਼ ਕੀਤਾ ਤਾਂ ਸਰ ਉਹਨਾਂ ਨੂੰ ਨੈਚੁਰਲ ਜਿਹੜੇ ਪੀਰੀਅਡਸ ਆਉਣ ਲੱਗ ਜਾਣਗੇ ਜੀ।
ਜੀ ਜੀ ਜੀ। ਅੱਛਾ ਮੈਮ, ਇੱਕ ਆਖਰ ਦੇ ਵਿੱਚ ਇਹ ਸਵਾਲ ਹੈ, ਹੁਣ ਜਦੋਂ ਇਹ ਸਾਰੇ ਫਾਰਮੂਲੇ, ਸਾਰੇ ਨੁਸਖੇ ਟੋਟਕੇ ਕਈ ਵਾਰ ਬੰਦਾ ਅਪਣਾ ਲੈਂਦਾ ਹੈ, ਮੈਡੀਸਨ ਵੀ ਬਹੁਤ ਸਾਰੀਆਂ ਥਾਵਾਂ ਤੋਂ ਲੈ ਲੈਂਦਾ, ਲੇਕਿਨ ਸਮੱਸਿਆ ਹੱਲ ਨਹੀਂ ਹੁੰਦੀ। ਤੁਹਾਨੂੰ ਮਿਲਣ ਨਾਲ ਹੱਲ ਹੋ ਸਕਦੀ ਹੈ? ਤੁਸੀਂ ਕੀ ਲੱਭ ਲੈਂਦੇ ਹੋ ਜਿਹੜਾ ਦੋ ਚਾਰ ਮਹੀਨੇ ਤੁਹਾਡੇ ਕੋਲ ਇੱਥੇ ਰਹਿ ਜਾਂਦਾ ਹੈ ਤੇ ਤੁਹਾਡੇ ਨਾਲ ਰਾਬਤੇ 'ਚ ਰਹਿ ਜਾਂਦਾ ਤੇ ਕਨਸੀਵ ਕਰ ਜਾਂਦੇ ਨੇ ਸਾਡੀਆਂ ਭੈਣਾਂ, ਉਹਦਾ ਕੀ ਕਾਰਨ ਰਹਿੰਦਾ? ਤੁਹਾਨੂੰ ਮਿਲ ਸਕਦੇ ਨੇ?
ਜੀ ਸਰ, ਉਹ ਸਾਡੇ ਨਾਲ ਡਿਸਕਸ ਕਰਨ, ਪਹਿਲੀ ਗੱਲ ਤੇ ਫੋਨ ਤੇ ਡਿਸਕਸ ਕਰ ਲੈਣ, ਤਾਂ ਅਗਰ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦਾ ਵਿਦਇਨ ਥ੍ਰੀ ਮੰਥਸ ਐਸ਼ੋਰ ਹੈ, ਆਈ ਐਸ਼ੋਰ ਦੈਮ ਕਿ ਉਹ ਜਲਦੀ ਕਨਸੀਵ ਕਰ ਲੈਂਦੇ ਆ ਸਰ। ਆਪਣੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ, ਭਾਵੇਂ ਫਾਈਬਰੋਇਡ, ਜੇ ਅਸੀਂ ਹੁਣੇ ਸਾਰੀਆਂ ਪ੍ਰੋਬਲਮ ਨੂੰ ਅਸੀਂ ਥੋਰੋਲੀ ਡਿਸਕਸ ਕੀਤਾ, ਫਿਰ ਵੀ ਉਹਨਾਂ ਨੂੰ ਲੱਗਦਾ ਹੈ ਸਰ, ਉਹ ਮੇਰੇ ਪਰਸਨਲ ਨੰਬਰ ਤੇ ਕਾਲ ਕਰ ਸਕਦੇ ਹੈ ਜਿਹੜਾ ਡਿਸਪਲੇ ਹੋ ਜਾਏਗਾ, ਜਾਂ ਉਹ ਸਾਨੂੰ ਮੋਹਾਲੀ ਫੇਜ਼ ਦਸ S C F ਇਕਸਠ ਅਬਵ ਰਿਲਾਇੰਸ ਫਰੈਸ਼ ਸਿਗਨੇਚਰ ਤੇ ਉੱਪਰ ਮਿਲ ਸਕਦੇ ਆ ਸਰ। ਉੱਥੇ ਆ ਕੇ ਫਿਰ ਵੀ ਸਾਡੇ ਨਾਲ ਡਿਸਕਸ ਕਰਨ ਤਾਂ ਸਰ ਇਹ ਡੈਫੀਨੇਟਲੀ ਅਸੀਂ ਐਸ਼ੋਰ ਕਰਦੇ ਹਾਂ ਕਿ ਸਾਡਾ ਟ੍ਰੀਟਮੈਂਟ ਅਸੀਂ ਛੇ ਟੂ ਅੱਠ ਮੰਥ ਲੈ ਕੇ ਚੱਲਦੇ ਹਾਂ ਸਰ। ਛੇ ਟੂ ਅੱਠ ਮੰਥ ਅੱਜ ਤੱਕ ਕਿਸੇ ਨੇ ਲਿਆ ਨਹੀਂ ਜੀ, ਫਰੈਂਕਲੀ ਸਪੀਕਿੰਗ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮੈਮ, ਬਹੁਤ ਮੈਨੂੰ ਲੱਗਦਾ ਕਿ ਕੁਦਰਤੀ ਆਈਵੀਐਫ, ਆਯੁਰਵੈਦਿਕ ਆਈਵੀਐਫ ਵਾਲਾ ਨੁਸਖਾ ਫਾਰਮੂਲਾ ਦੇਣ ਬਾਬਤ। ਸੋ ਇਹ ਸਨ ਮੈਮ ਹਰਮੀਤ ਕੌਰ, ਜਿਹੜੇ ਕਿ ਸੀਨੀਅਰ ਨਰਸਿੰਗ ਆਫੀਸਰ ਨੇ, ਔਰ ਅੱਜ ਉਹਨਾਂ ਨੇ ਨੁਸਖਾ ਦੱਸਿਆ ਹੈ ਆਯੁਰਵੈਦਿਕ ਆਈਵੀਐਫ ਵਾਲਾ। ਉਮੀਦ ਕਰਦਾ ਕਿ ਇਸ ਨੁਸਖੇ ਦਾ ਫਾਇਦਾ ਤੁਸੀਂ ਜ਼ਰੂਰ ਲਓਗੇ। ਇਹ ਸ਼ੇਕ ਦੇ ਜ਼ਰੀਏ ਤੁਸੀਂ ਆਪਣੀ ਜਿਹੜੀ ਮਾਨਸਿਕ ਸਥਿਤੀ ਹੈਗੀ ਉਹ ਕਿਸੇ ਕਾਰਨ ਕਰਕੇ ਵੀ ਵਿਗੜੀ ਹੋਈ ਹੈ, ਤਾਂ ਹਰਮੀਤ ਜੀ ਨੇ ਕਿਹਾ ਕਿ ਇਹ ਮਾਨਸਿਕ ਸਥਿਤੀ ਬਿਹਤਰ ਕਰਨ ਦੇ ਵਿੱਚ ਵੀ ਬਹੁਤ ਜਿਹੜਾ ਸਹਾਇਕ ਸਾਬਿਤ ਹੋ ਸਕਦਾ ਹੈ। ਔਰ ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਜੇਕਰ ਪੈਦਾ ਹੁੰਦਾ ਹੈ ਤਾਂ ਤੁਸੀਂ, ਅਸੀਂ ਨੰਬਰ ਹੈਗੇ ਨੇ ਜਿਹੜੇ ਦੇ ਦਿੱਤੇ ਨੇ ayurveda ਪ੍ਰੇਮ ayurveda ਦੀ ਟੀਮ ਦੇ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਤੁਸੀਂ ਦੂਰ ਕਰ ਸਕਦੇ ਹੋ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ ਔਰ ਮੇਰੀ ਅਸੀਂ ਇਹੀ ਕਹਿ ਲਈਏ ਕਿ ਮੇਰੀ ਸਿਫਾਰਿਸ਼ ਇਹੀ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਕੰਸਲਟ ਜ਼ਰੂਰ ਕਰਨਾ। ਧੰਨਵਾਦ।